ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ। ਤੇ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਕੁਲਦੀਪ ਲਹਿਰਾ ਬੇਗਾ ਵਾਲੇ ਦਾ ਫਾਰਮ ਦਿਖਾਇਆ ਸੀ ਤੇ ਉਹਨਾਂ ਦੇ ਬੱਕਰੇ ਦਿਖਾਏ ਸੀ। ਤੇ ਇਸ ਵੀਡੀਓ 'ਚ ਆਪਾਂ ਉਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ, ਪੂਰੀਆਂ ਟੌਪ ਕਲਾਸ ਪੰਜਾਬ ਦੀਆਂ ਪਹਿਲੇ ਨੰਬਰ ਤੇ ਬੱਕਰੀਆਂ ਵੱਜਦੀਆਂ ਨੇ ਬਾਈ ਦੀਆਂ। ਫਾਰਮ ਵੀ ਬਹੁਤ ਤਕੜਾ ਬਣਾਇਆ ਹੋਇਆ ਤੇ ਬੱਕਰੀਆਂ ਵੀ ਬਹੁਤ ਤਕੜੀਆਂ, ਸਾਰੇ ਰੰਗਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈਆਂ ਨੇ।
ਆ ਜਾ ਵੀਰੇ, ਆ ਜਾ।
ਤੇ ਬਾਕੀ ਬਾਈਆਂ ਤੋਂ ਕੁਆਲਿਟੀ ਬਾਰੇ ਪੁੱਛਾਂਗੇ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਤੇ ਕਿੰਨੇ ਕੁ ਚਿਰ ਤੋਂ ਰੱਖੀ ਹੋਈ ਆ ਬਾਈਆਂ ਨੇ। ਚੱਲ।
ਆਇਓ ਜੀ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਉਂ ਜੀ, ਇਹ ਕੁਆਲਿਟੀ ਆਪਣੀ ਕਿੰਨੇ ਕੁ ਚਿਰ ਦੀ ਰੱਖੀ ਹੋਈ ਹੈ ਬੱਕਰੀਆਂ ਦੀ?
ਇਹ ਕੁਆਲਿਟੀ ਹੋ ਗਈ ਆਪਾਂ ਨੂੰ 25-30 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਕੰਮ।
ਅੱਛਾ ਜੀ, ਸਾਰੇ ਰੰਗਾਂ ਦੀ ਕੁਆਲਿਟੀ ਹੈ ਤੁਹਾਡੇ ਲਵੇ?
ਹਾਂਜੀ, ਸਾਰੇ ਰੰਗਾਂ ਦੀਆਂ। ਹਾਂਜੀ,
ਕਿਉਂਕਿ ਜਿਵੇਂ ਆਪਾਂ ਵੜ ਜਾਂਦੇ ਹਾਂ ਨਾ ਕੱਪੜੇ ਵਾਲੀ ਦੁਕਾਨ 'ਚ,
ਹਾਂਜੀ ਹਾਂਜੀ
ਉੱਥੋਂ ਆਪਾਂ ਜਿਹੜਾ ਮਰਜ਼ੀ ਵੀ ਲਾਲਾ ਜੀ ਨੂੰ ਕਹਿ ਦਈਏ ਵੀ ਉਹ ਥਾਨ ਕੱਢ ਦੇ, ਉਹ ਥਾਨ ਵਾਲਾ ਸਿਸਟਮ ਹੈ ਤੁਹਾਡਾ ਵੀ ਜਿਹੜਾ ਵਪਾਰੀ ਮੰਗੂਗਾ ਉਹੀ ਥਾਨ ਮੂਹਰੇ ਸਿੱਟ ਦੋਗੇ।
ਹਾਂਜੀ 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 ਹਾਂਜੀ।
ਹਰ ਤਰ੍ਹਾਂ ਦੀ ਬੱਕਰੀ ਦੀ ਕੁਆਲਿਟੀ ਤੁਸੀਂ ਰੱਖਦੇ ਹੋ।
ਸਾਰੇ ਤਰ੍ਹਾਂ ਦੀਆਂ ਹੀ ਆ ਆਪਣੇ ਕੋਲੇ, ਰੰਗ ਰੰਗ ਦੇ ਵਿੱਚ ਰੰਗਦਾਰ ਵੀ ਆ, ਕਾਲੀਆਂ ਵੀ ਨੇ, ਸ਼ੇਰੀਆਂ ਵੀ ਹੈ, ਡੱਬੀਆਂ ਵੀ ਆ, ਚਿੱਟੀਆਂ ਵੀ ਆ ਜਮਾਂ।
ਅੱਛਾ ਜੀ, ਅੱਛਾ ਜੀ। ਲਾਲ, ਨਾਭੀ, ਗੁਲਾਬੀ ਤੇ ਇਹ ਡੱਬੀਆਂ ਵੀ ਨੇ ਤੁਹਾਡੇ ਬੀਟਲਾਂ, ਕਿਉਂਕਿ ਵੱਡੇ ਚੌੜੇ ਕੰਨਾਂ ਵਾਲੀਆਂ ਜਿਹੜੀਆਂ ਪਹਿਲਾਂ ਰੱਖਦੇ ਹੁੰਦੇ ਲੋਕ, ਤੇ ਜਿਹੜੀਆਂ ਲਾਲ ਕਾਲੀਆਂ ਡੱਬੀਆਂ ਵੀ ਨੇ ਤੁਹਾਡੇ ਲਵੇ ਲੰਬੇ ਕੰਨਾਂ ਵਾਲੀਆਂ, ਤੁਹਾਡੇ ਹੈਦਰਾਬਾਦੀ ਨਸਲ ਦੀਆਂ ਵੀ ਨੇ।
ਡੱਬੀਆਂ। ਹਾਂਜੀ ਹਾਂਜੀ, ਬੀਟਲ। ਹਾਂਜੀ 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 ਹਾਂਜੀ। ਹੈਦਰਾਬਾਦੀ ਕਹਿ ਦਿੰਦੇ ਆ, ਊਂ ਵੈਸੇ ਅਸੀਂ ਬੀਟਲ 'ਚ ਹੀ ਆ ਇਹ ਸਾਰੀਆਂ।
ਹਾਂ, ਬੀਟਲ
ਹਾਂ, ਹੈਦਰਾਬਾਦੀ ਹੁੰਦਾ ਜਿਹੜਾ, ਉਹਦੇ ਜੱਤ ਜ਼ਿਆਦਾ ਹੁੰਦੀ ਹੈਗੀ।
ਆ ਕ੍ਰੋਸ ਨੇ ਬਸ ਮੜੀਆਂ ਹੀ ਆ, ਕਿਉਂਕਿ
ਹਾਂਜੀ ਹਾਂਜੀ ਹਾਂਜੀ।
ਉਹ ਕੱਦ ਨਹੀਂ ਕਰਦੀਆਂ
ਬੀਟਲ ਨੇ ਇਹ ਹੈਦਰਾਬਾਦੀ ਬੀਟਲ, ਤੇ ਲਾਲ ਲੋਹੀਆਂ ਤੇ ਜੈਡ ਬਲੈਕ ਕਾਲੀਆਂ, ਸਭ ਨਸਲਾਂ ਦੀਆਂ ਬੱਕਰੀਆਂ ਨੇ ਤੁਹਾਡੇ ਕੋਲ ਰੱਖੀਆਂ ਹੋਈਆਂ।
ਬੀਟਲ ਹੈ ਜੀ ਇਹ, ਬੀਟਲ ਦੇ ਵਿੱਚ ਹੈ। ਹਾਂ, ਜੈਡ ਬਲੈਕ ਆ ਗਈ। ਹਾਂਜੀ
ਕੈ ਸਾਲ ਦੇ ਕੰਮ ਕਰਦੇ ਹੋ? ਤਿੰਨ ਪੀੜ੍ਹੀਆਂ ਹੋ ਗਈਆਂ।
ਹਾਂਜੀ, ਤਿੰਨ ਚਾਰ ਪੀੜ੍ਹੀਆਂ ਹੋ ਗਈਆਂ।
ਪਹਿਲਾਂ ਤੁਹਾਡਾ ਦਾਦਾ ਚਾਰਦਾ ਸੀ, ਹੁਣ ਤੁਹਾਡਾ ਬਾਪ ਚਾਰਦਾ ਸੀ, ਹੁਣ ਸੁੱਖ ਨਾਲ ਤੁਸੀਂ ਮੁੰਡੇ ਚਾਰਦੇ ਹੋ।
ਹਾਂਜੀ ਹਾਂਜੀ ਹਾਂਜੀ
ਹਾਂ, ਨਾਲ ਦੋ ਬੰਦੇ ਹੋਰ ਵੀ ਰੱਖੇ ਹੋਏ ਹੋਣੇ ਮੁੰਡੇ।
ਹਾਂਜੀ ਹਾਂਜੀ, ਹੈਗਾ ਜੰਗੀਰ ਬਾਈ ਹੈਗਾ ਨਾਲ ਆਪਣੇ।
ਠੀਕ ਹੈ ਜੀ, ਜਗੀਰ ਬਾਈ ਚਾਰਦਾ, ਇਹਨਾਂ ਦੀ ਬਹੁਤ ਸਾਂਭ ਕਰਦਾ।
ਇਹਦੇ ਲਈ ਵੀ ਹੈਗੇ ਆ ਚਾਰ ਪੰਜ ਫੁੰਨਾ ਇਹਦੇ ਆਪਦੇ ਹੈਗੇ ਨੇ।
ਬਹੁਤ ਵਧੀਆ ਕੁਆਲਿਟੀ ਹੈ। ਸਾਨੂੰ ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਜੀ ਤੁਹਾਡੀਆਂ ਵਧੀਆ।
ਬੱਕਰੀਆਂ ਸਾਰੀਆਂ ਚੰਗੀਆਂ ਜੀ, ਕੁਆਲਿਟੀ ਸਾਰਿਆਂ ਦੀ ਵਧੀਆ ਹੈਗੀ।
ਚਲੋ ਸਾਨੂੰ ਦਿਖਾਓ ਦੋ ਚਾਰ ਤਾਂ ਵਧੀਆ ਵਧੀਆ ਲੈ ਕੇ ਆਓ, ਕਿਉਂ ਅਸੀਂ ਇਹਨਾਂ ਦੀ ਫੋਟੋ ਲਾਈਏ
ਕਿਉਂ ਮੈਂ ਹਾਂ ਅਸੀਂ ਜ਼ਿਆਦਾ ਤਾਂ ਅਸੀਂ ਦੁੱਧ ਤੇ ਹੀ ਜ਼ਿਆਦਾ ਕੰਮ ਕਰਦੇ ਹਾਂ।
ਤੁਹਾਡਾ।
ਪੰਜਾਬ ਦੇ ਵਿੱਚ ਪਹਿਲਾ ਫਾਰਮ ਹੈ ਇਹ ਜਿਹੜਾ ਦੁੱਧ ਤੇ ਹੀ ਕੰਮ ਕਰਦਾ।
ਕਿਉਂ ਸਾਨੂੰ ਬਾਈਆਂ ਦੇ ਬੜੇ ਫੋਨ ਆਉਂਦੇ ਨੇ ਵੀ ਕੁਲਦੀਪ ਬੇਗਾ ਲਹਿਰਾ ਜੋ ਮੰਡੀ ਲਾਉਂਦਾ ਵੀ, ਕਿਉਂਕਿ ਸਾਨੂੰ ਉਹਨਾਂ ਦੀਆਂ ਬੱਕਰੀਆਂ ਦੀ ਵੀਡੀਓ ਬਣਾ ਕੇ ਦਿਖਾਓ।
ਹਾਂਜੀ ਹਾਂਜੀ
ਅਸੀਂ ਤਾਂ ਕਰਕੇ ਐਡਾ ਉਪਰਾਲਾ ਚੱਕਿਆ, ਤੁਹਾਡੇ ਘਰੇ ਆਏ ਆ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਤੁਹਾਨੂੰ।
ਹਾਂਜੀ, ਆ ਜਾਓ ਜੀ, ਆਰਾਮ ਕਰੋ ਇਹਨੂੰ, ਕੱਲੀ ਬੱਕਰੀ ਨੂੰ ਦੂਰ ਮੇਮਣਿਆਂ ਤੋਂ।
ਬਾ, ਇੱਥੇ ਹੀ ਕਰ ਲੈ ਇੱਧਰ ਇਹ।
ਇਹ ਪੰਜਾਬ ਦੇ ਵਿੱਚ ਪਹਿਲਾ ਫਾਰਮ ਹੈ ਜੀ ਇਹ, ਜਿਹੜਾ ਦੁੱਧ ਦੇ ਉੱਤੇ ਕੰਮ ਕਰਦੇ ਨੇ ਆਪਾਂ।
ਇਹ ਗੱਭਣ ਹੈ ਜੀ ਬੱਕਰੀ? ਹਾਂ ਜੀ।
ਦੁੱਧ ਦੀ ਬਰੀਡ ਹੈ ਇਹ ਸਾਰੀ, ਜਿਹੜੀ ਕਿ ਬੱਕਰੀ 6 ਲੀਟਰ 5 ਲੀਟਰ ਆਪਣੀ ਬੱਕਰੀ ਦੁੱਧ ਦਿੰਦੀ ਆ।
ਦੁੱਧ ਕਿੰਨਾ ਗਾ ਜੀ? ਹਾਂ ਜੀ, ਦਿੰਦੀ ਹੈ, ਇਹ ਗੱਲ ਤੁਹਾਡੀ ਮੰਨਦਾ।
ਹਾਂਜੀ, ਤੁਸੀਂ ਮੇਲਿਆਂ ਦੇ ਵਿੱਚ ਵੀ ਦੇਖਿਆ ਆਪਣੀਆਂ ਬੱਕਰੀਆਂ ਕੰਪੀਟੀਸ਼ਨ ਜਿੱਤਦੀਆਂ ਨੇ, ਪਹਿਲਾ ਦੂਜਾ ਤੀਜਾ ਸਾਰੇ ਨੰਬਰ ਚੱਕਦੀਆਂ ਆਪਣੀਆਂ।
ਜੱਤੀਆਂ ਨੇ ਜੀ।
ਹਾਂ ਜੀ, ਅਸੀਂ ਮੇਲਿਆਂ ਦੇ ਵਿੱਚ ਦੇਖਿਆ ਤੁਹਾਡੀਆਂ ਦੁੱਧ ਚਵਾਈ ਮੁਕਾਬਲਿਆਂ 'ਚ ਬੱਕਰੀਆਂ ਜਿੱਤ ਕੇ ਆਈਆਂ ਨੇ, ਜਿੱਥੇ ਕਿਤੇ ਵੀ ਗਈਆਂ ਨੇ ਕਦੇ ਹਾਰ ਕੇ ਬਾਈ ਦੀਆਂ ਕੁਲਦੀਪ ਦੀਆਂ ਬੱਕਰੀਆਂ ਨਹੀਂ ਆਈਆਂ।
ਹਾਂ, ਜਿੱਥੇ ਵੀ ਲੈ ਕੇ, ਹਾਂਜੀ, ਕਿਤੇ ਵੀ ਲੈ ਕੇ ਗਏ ਅਸੀਂ ਤੇ ਸਾਰੇ ਥਾਂ ਤੇ ਸਾਡੀਆਂ ਬੱਕਰੀਆਂ ਪਹਿਲੇ ਦੂਜੇ ਤੀਜੇ ਨੰਬਰ ਤੇ ਆਈਆਂ।
ਹਾਂਜੀ
ਤੇ ਲੋਕ ਐਂ ਕਹਿੰਦੇ ਨੇ ਵੀ ਕਾਲੀਆਂ ਲੋਹੀਆਂ ਥੱਲੇ ਦੁੱਧ ਵੱਧ ਹੁੰਦਾ ਤੇ ਬਾਈ ਕਹਿੰਦਾ ਵੀ ਮੇਰੀਆਂ ਲਾ ਚਿੱਟੀਆਂ ਡੱਬੀਆਂ ਬੱਕਰੀਆਂ ਦੁੱਧ ਵੱਧ ਦਿੰਦੀਆਂ ਨੇ, ਇਹ ਗੱਲ ਦਾ ਕੀ ਕਹਿਣਾ ਬਾਈ ਜੀ?
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਇਹ ਜਿਹੜੀਆਂ ਕਾਲੀਆਂ ਬੱਕਰੀਆਂ ਨੇ ਉਹ ਹਜੇ 1 ਲੀਟਰ ਘੱਟ ਦੇ ਰਹੀ ਆ ਸਾਡੇ ਕੋਲੇ ਬੱਕਰੀ ਦੁੱਧ।
ਅੱਛਾ ਜੀ।
ਸਾਡੇ ਕੋਲੇ ਜਾਣੀ ਵੀ ਟੌਪ ਦੀ ਕਾਲੀ ਬੱਕਰੀ ਹੈਗੀ ਜਮਾ, ਜਿਹਨੂੰ ਐਂਡ ਕਹਿੰਦੇ ਨੇ।
ਠੀਕ ਹੈ।
ਤੁਹਾਨੂੰ ਮੈਂ ਪਹਿਲਾਂ ਪਹਿਲਾਂ ਆਪਣੇ ਬੱਕਰੇ ਵੀ ਦੇਖਿਆ, ਤੁਸੀਂ ਬਰੀਡਰ ਵੀ ਦੇਖਿਆ, ਹੁਣ ਮੈਂ ਤੁਹਾਨੂੰ ਬੱਕਰੀਆਂ ਵੀ ਦਿਖਾਊਂਗਾ ਜਮਾ ਪੂਰੀਆਂ ਟੌਪ ਦੀਆਂ।
ਅੱਛਾ ਜੀ।
ਤੇ ਜਿਹੜੀਆਂ ਚਿੱਟੇ ਰੰਗ ਦੇ ਵਿੱਚ ਨੇ ਆਪਣੇ ਕੋਲੇ ਗੁਲਾਬੀ ਚਾਮੜੀ 'ਚ, ਇਹ ਆਪਣੇ ਕੋਲੇ 5 ਲੀਟਰ 6 ਲੀਟਰ ਦੁੱਧ ਦੇ ਰਹੀ ਆ ਬੱਕਰੀ।
ਹਾਂਜੀ ਹਾਂਜੀ।
ਨਾਲੇ ਕੱਦ ਵੀ ਛੋਟੇ ਨੇਗੇ ਕਾਲੀਆਂ ਬੱਕਰੀਆਂ।
ਕਿਉਂਕਿ ਤਿੰਨ ਸ਼ਾਮ ਨੂੰ, ਤਿੰਨ ਸਵੇਰੇ, 6-6 ਲੀਟਰ।
ਹਾਂਜੀ ਹਾਂਜੀ, 3 ਕਿਲੋ ਸਵੇਰੇ, 3 ਸ਼ਾਮ ਨੂੰ।
ਮੈਂ ਨਾ ਕਹੂੰਗਾ ਜੀ, ਮੈਸਾਂ ਮਾਫ ਕਰਤੀਆਂ, ਬੱਕਰੀਆਂ ਚੰਗੀਆਂ ਨੇ ਤੁਹਾਡੀਆਂ। ਇਹ ਗੱਲ ਅਸੀਂ ਪਹਿਲਾਂ ਵੀ ਲੋਕਾਂ ਤੋਂ ਸੁਣੀ ਹੈ ਵੀ ਕੁਲਦੀਪ ਬਾਈ ਦੀਆਂ ਬੱਕਰੀਆਂ ਥੱਲੇ ਬਹੁਤ ਦੁੱਧ ਹੈ, ਬਰੀਡ ਬਹੁਤ ਤਕੜੀ ਤਿਆਰ ਕਰੀ ਹੋਈ ਹੈ ਇਹਨਾਂ ਦੇ ਬੁੜਿਆਂ ਦੀ।
ਹਾਂਜੀ ਹਾਂਜੀ, ਜੇ ਹਾਂ ਆਪਾਂ ਕੋਈ ਮਿਕਸ ਨਹੀਂ ਕਰਿਆ ਇਹਦੇ ਵਿੱਚ। ਜੇ ਬੱਕਰੀ ਥੱਲੇ, ਜਿਹੜੀ ਬੱਕਰੀ ਥੱਲੇ ਚੰਗਾ ਦੁੱਧ, ਆਪਾਂ ਉਹਦਾ ਬੱਕਰਾ ਰੱਖਿਆ, ਉਹਦੀਆਂ ਹੀ ਪੱਠਾਂ ਰੱਖੀਆਂ ਨੇ ਇਹ।
ਨਾ ਜੀ, ਬੱਕਰੇ ਤਾਂ ਤੁਹਾਡੇ ਸਾਰੇ ਪੰਜਾਬ ਨੂੰ ਅੱਤ ਨੇ, ਸਾਨੇ ਅੱਜ ਦੇਖੇ ਨੇ ਆ ਕੇ, ਕਿਉਂ ਪਹਿਲਾਂ ਸੁਣਦੇ ਜ਼ਰੂਰ ਤੇ ਪਰ ਅੱਜ ਅੱਖੀਂ ਦੇਖ ਲਏ।
ਹਾਂਜੀ ਹਾਂਜੀ
ਬੱਚੇ ਬਹੁਤ ਛੇਲੇ ਸੁੰਦਰ ਨੇ ਜੀ, ਬਹੁਤ ਸੋਹਣੇ ਆ। ਸਾਨੂੰ ਵਧੀਆ ਵਧੀਆ ਬੱਕਰੀਆਂ ਲਿਆਓ ਜੀ ਕੱਢ ਕੇ, ਪੰਜ
ਹਾਂਜੀ, ਤੁਹਾਨੂੰ
ਉਹੀ
ਸੱਤ ਦਿਖਾਓ।
ਦਿਖਾਉਂਦਾ।
ਲਿਆਈ ਬੱਕਰੀ ਬਾਈ, ਪਹਿਲਾਂ ਲਿਆਈ, ਇੱਧਰ ਹੀ ਆ ਜਾ ਇੱਥੇ।
ਹਾਂ
ਬੱਕਰੀਆਂ ਵੀ ਦੇਖਣ ਬੱਚੇ ਬਾ ਉਰੀ ਉਰੀ ਇੱਥੇ।
ਹੈ ਦਸ ਇੱਥੇ।
ਅੱਛਾ,
ਹਾਂ ਜੀ, ਕਹਿ ਜਾਂਦਾ ਇਹ।
ਇਹ ਪੱਠ ਹੈ ਜੀ ਇਹ ਜੀ।
ਅੱਛਾ, ਇੱਕ ਸੂਆ ਦਿੱਤਾ ਹੈ?
ਹਾਂਜੀ, ਇੱਕ ਸੂਆ ਸੂਈ ਵੀ ਹੈ ਇਹ।
ਅੱਛਾ ਜੀ, ਬਹੁਤ ਵਧੀਆ ਨਸਲ ਦੀ ਬੱਕਰੀ ਆ ਬਾਈ ਦੀ, ਅੰਬਰਸਰੀ ਪਿਓਰ ਡੱਬੀ, ਨੱਕ ਤੇ ਸਿੰਗੀ ਤੇ ਕੰਨ ਚੌੜਾ ਤੇ ਲੰਬਾ।
ਇਹ 6 ਦੰਦ ਹੋ ਗਈ। ਹਾਂਜੀ, ਜਿਵੇਂ ਨੱਕ ਨੁੱਕ, ਸਿੰਗਾਂ ਕੰਨਿਓ, ਕੰਨ ਕੁੰਨ।
ਹਾਂਜੀ, ਇਹ ਕੈ ਸੂਏ ਹੋ ਗਈ?
ਹਾਂਜੀ,
ਇਹ ਤੀਜੇ ਹੈ ਜੀ।
ਇਹ ਤੀਜੇ ਸੂਏ ਹੈ।
ਇਹ ਤੀਜੀ ਹੈ।
ਹਾਂਜੀ
ਇਹ ਤਾਂ ਜੋੜੀ ਇੱਕ ਨਕਸ਼ੇ ਦੀ ਰੱਖੀ ਹੋਈ ਹੈ ਤੁਹਾਡੀ,
ਹਾਂਜੀ।
ਸਾਰੀਆਂ ਸਾਰੀਆਂ ਇੱਕੋ ਜਿਹੀਆਂ ਨੇ ਡੱਬੀਆਂ, ਜਿੰਨੀਆਂ ਵੀ ਬੱਕਰੀਆਂ ਹੋਣਗੀਆਂ ਸਾਰੀਆਂ ਲੰਮੇ ਕੰਨਾਂ ਨੇ।
ਵਧੀਆ, ਇੱਕੋ ਹੀ ਨਕਸ਼ੇ। ਹਾਂ, ਇੱਕ ਕਿਉਂਕਿ ਜੀ ਇਹ ਕਿਸਾਨ ਦੀਆਂ ਨੇ ਤਾਂ ਹੀ ਇੱਕ ਨਕਸ਼ੇ ਦੀਆਂ ਨੇ।
ਹਾਂਜੀ ਹਾਂਜੀ
ਸੋਹਣੀਆਂ ਨੇ ਜੀ ਤਾਂ ਬੱਕਰੀਆਂ ਦੋਏ, ਕੰਨ ਕੁੰਨ ਵੀ ਬਹੁਤ ਲੰਬੇ ਨੇ ਇਹਨਾਂ ਦੇ ਸਾਰੇ ਪਾਸੇ।
ਹਾਂਜੀ, ਸਾਰੀ ਇੱਕ ਬਲੱਡ ਲਾਈਨ ਹੈ।
ਹਾਂ, ਹੋਰ ਲਿਓ ਜੀ ਚੰਗੀਆਂ ਚੰਗੀਆਂ ਕੱਢ ਕੇ।
ਆ ਮਾਨਸਾ ਵਾਲਾ।
ਇਹਦੇ ਨਾਲ ਲਾਲ ਡੱਬੀ ਲੈ ਕੇ ਆਏ।
ਵਾਹ ਜੀ ਵਾਹ। ਇਹ ਗੱਭਣ ਹੈ ਜੀ ਬੱਕਰੀ?
ਹਾਂਜੀ, ਇਹ ਗੱਭਣ ਹੈਗੀ।
ਕੈ ਮਹੀਨਿਆਂ ਦੀ?
ਇਹ 3.5 ਮਹੀਨੇ ਦੀ ਗੱਭ ਹੋਈ।
ਕੈ ਕੈ ਬੱਚੇ ਦਿੰਦੀ ਹੈ ਇਹ?
ਬੱਚੇ ਦੋ ਵੀ ਦੇ ਦਿੰਦੀਆਂ ਨੇ, ਇੱਕ ਵੀ ਦੇ ਦਿੰਦੀਆਂ, ਤਿੰਨ ਵੀ ਦੇ ਦਿੰਦੀਆਂ।
ਅੱਛਾ,
ਹਾਂਜੀ,
ਹਾਈਟ ਕਿੰਨੀ
ਵਧੀਆ ਬੱਚੇ ਕੱਢਦੀ ਹੈ।
ਇਹ ਜੋੜੀ ਹੈਗੀ, ਦੋਨੇ ਇਹ ਭੈਣਾਂ ਭੈਣਾਂ ਨੇ।
ਹਾਂ ਜੀ, ਹੈ ਜੋੜੀ ਇੱਕ ਨਕਸ਼ੇ ਦੀਆਂ ਜੀ, ਬਹੁਤ ਸਿੰਗੀ ਦੀਆਂ ਵਧੀਆ ਤੇ ਬਹੁਤ ਕੁਆਲਿਟੀ ਦੀਆਂ ਬੱਕਰੀਆਂ ਨੇ ਜੀ ਬਾਈ ਦੀਆਂ ਰੱਖੀਆਂ ਹੋਈਆਂ।
ਨਾਭੀ ਡੱਬੀਆਂ,
ਹਾਂ, ਨਾਭੀ ਡੱਬੀਆਂ ਜਿਨ੍ਹਾਂ ਨੂੰ ਕਿ ਨਾਭਾ ਨਸਲ ਕਿਹਾ ਕਰਦੇ, ਨਾਭੀ ਡੱਬੀਆਂ।
ਹਾਂਜੀ, ਬਾਕੀ ਕੰਨਾਂ ਕੁੰਨਾਂ ਦੀ ਵੀ ਲੈਂਥ ਤੇ ਊਂ ਵੀ ਹਾਈਟ ਵੀ ਵਧੀਆ।
ਹਾਂ, ਇਹ ਨਾਭੀ ਡੱਬੀਆਂ ਜੀ, ਨਾਭਾ ਨਸਲ ਵੱਜਦੀ ਆ, ਬਹੁਤ ਵਧੀਆ ਬਰੀਡ ਤਿਆਰ ਕਰੀ ਹੋਈ ਹੈ।
ਇਹ ਹਾਈਟ ਇਹਨਾਂ ਦੀ 37 ਕੁ ਹਾਈਟ ਹੋਣੀ ਹੈ ਜੀ, 37.5 ਹੈ, 37।
ਹਾਈਟ ਕਿੰਨੀ ਕੁ ਹੈ? ਨਾ ਜੀ ਵੱਧ।
ਵੱਧ ਹੈ ਜੀ।
ਵੱਧ ਹੋਵੇ ਤਾਂ ਵੱਧ ਹੀ ਹੋਵੇ, ਪਰ ਆਪਾਂ ਅੱਜ ਅੰਦਾਜ਼ਾ ਜਿਹਾ ਲਾਇਆ ਆਪਾਂ।
ਆਹ ਬੱਕਰੀ ਤਾਂ ਜੀ 38 ਇੰਚ ਹੈ। ਨਾ ਜੀ, ਇਹਦੀ ਤਾਂ 38 ਇੰਚ ਹੈ, ਉਹਦੀ 37.5 ਇੰਚ ਹੈ, ਤੇ ਉਹ ਸਾਨੂੰ ਬੱਕਰੀ ਦੱਸ ਰਹੀ ਹੈ।
ਹਾਂਜੀ ਹਾਂਜੀ, ਟੌਪ ਨਹੀਂ ਹੈ ਇਹ, ਦੇਖ ਲਓ ਤੁਸੀਂ ਹੁਣ ਇੱਕ ਨੰਬਰ ਦੀ
ਬਹੁਤ ਵਧੀਆ ਮਾਲ ਰੱਖਿਆ ਹੈ।
ਆ ਬੱਕਰੀ ਫੜਾ ਦੇ
ਹੋਰ ਲਿਆਓ ਜੋੜੀਆਂ, ਮਲਿਆ ਮਲਿਆ ਲਿਆਓ।
ਕਾਹ।
ਹੈ ਲਿਆ ਜੋੜੀ।
ਆਹ ਦੇਖ ਲਓ ਰਾਜੂ ਜੀ।
ਪਤੰਦਰੋਂ ਜਮੀ ਕਮਾਲ ਕਰਦੇ ਹੋ, ਜਿਵੇਂ ਡੱਬਿਆਂ 'ਚ ਬੰਦ ਕਰੀਆਂ ਹੋਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਇਹ ਬੱਕਰੀਆਂ ਦਿੰਦੀਆਂ ਆਪਣੀਆਂ 5-5 6-6 ਕਿਲੋ ਦੁੱਧ ਦੀ। ਪੱਠਾਂ ਹੀ ਆ ਹਜੇ, ਨਵੀਆਂ ਪੱਠਾਂ ਨੇ।
ਕਿਉਂ ਜੀ? ਹਾਂ, ਕਿਉਂਕਿ ਜੀ ਲੋਕ ਕਹਿੰਦੇ ਨੇ ਵੀ ਜੋੜੀਆਂ ਨਹੀਂ ਬਣਦੀਆਂ, ਜੋੜੀਆਂ ਨਹੀਂ ਬਣਦੀਆਂ। ਬਾਈ ਨੇ ਜੋੜੀਆਂ ਹੀ ਬਣਾ ਬਣਾ ਰੱਖ ਰੱਖੀਆਂ ਨੇ। ਆ ਕੇ ਤੁਸੀਂ ਵੀਡੀਓ ਤੇ ਜੰਗ ਥੱਲੇ ਦੇਖ ਸਕਦੇ ਹੋ ਤੇ ਬਾਕੀ ਉਸ ਤੋਂ ਬਾਅਦ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ।
ਮੈਂ ਦੇਖ ਸਕਦੇ ਹੋ ਤੁਸੀਂ ਨੈਣ ਨਕਸ਼ੇ।
ਇਹ ਕੈ ਕੈ ਸੂਏ ਹੋ ਗਈਆਂ ਜੀ?
ਇਹ ਤਾਂ ਦੂਜੇ ਸੂਏ ਜੀ,
ਆਹ ਦੂਜੀ ਹੈ ਜੀ, ਆਹ
ਆਹਾ ਜੀ।
ਉਹ ਤੀਜੇ ਹੋ ਗਈ।
ਤੀਜੀ ਹੈਗੀ ਆ।
ਅੱਛਾ, ਦੋਏ ਭੈਣਾਂ ਨੇ?
ਤੀਜੇ ਆ। ਮਾਵਾਂ ਧੀਆਂ ਹੀ ਆ ਇਹ।
ਅੱਛਾ, ਮਾਵਾਂ ਧੀਆਂ ਨੇ ਜੀ।
ਹਾਂ।
ਹਾਂਜੀ ਹਾਂਜੀ,
ਪਤਾ ਲੱਗਦਾ ਨਹੀਂ ਇਹਨਾਂ ਦਾ ਵੀ ਇਹ ਬੁੜੀ ਹੈ ਕਿਹੜੀ ਜਵਾਨ ਹੈ, ਦੋਏ ਸਿਆਰੇ ਨੇ।
ਛੱਡ ਦੇ।
ਆਹ ਛੇ ਦੰਦ ਆ, ਅੱਠ ਆ।
ਉਧਰ ਲਵੇ ਖੜ ਕੇ ਬਣਾ।
ਇੱਕੋ ਜਿਹੇ ਨਕਸ਼ੇ ਆ ਨਾ।
ਹਾਂ ਹਾਂ ਹਾਂ, ਇੱਕ ਜਿਹੇ ਨਕਸ਼ੇ ਨੇ ਦੋਏ ਮਾਮਾ ਧੀਆਂ ਦੇ, ਜਮਾ ਨਮੂਨਾ ਲਾਉਂਦੀ ਹੈ।
ਆਹ ਛੇ ਦੰਦ ਦੀ ਪੱਠ ਹੈ ਜੀ। ਇੱਕੋ ਜਿਹੀਆਂ ਨਖਰਾ।
ਹਾਂ, ਅੱਛਾ ਜੀ।
ਬੱਚੇ ਵੀ ਬਹੁਤ ਸੋਹਣੇ ਦਿੰਦੀਆਂ ਇਹ, ਜਮਾਂ ਇਹ ਗਲਾਈ ਦੇ ਵਿੱਚ ਨੱਕ ਨੁੱਕ ਕੰਨ ਕੁੰਨ ਪੂਰੇ ਚੰਗੀ ਤਰ੍ਹਾਂ।
ਹਾਂ ਜੀ, ਦੇਖਦੀਆਂ ਇਹ ਤਾਂ ਬਹੁਤ ਸੋਹਣੀਆਂ ਨੇ। ਹੋਰ ਲਿਆਓ, ਹੋਰ ਲਿਆਓ, ਹੋਰ ਲਿਆਓ ਜੀ, ਵਧੀਆ ਜੋੜੀਆਂ।
ਚਾਹ ਲਿਆ, ਉਹ ਲਿਆ।
ਛੱਡ।
ਨਾ ਮਿਲ ਜੂ।
ਨਾ ਨਾ, ਇਹਦੇ ਨਾਲ ਹੋਰ ਬੱਕਰੀ ਲਿਆ, ਬਹੁਤ ਵਧੀਆ ਬਾਈ ਦੀ ਦੇਖੋ।
ਇੰਨਾ ਹੀ ਤਾਂ ਦੋਨਾਂ ਦੀ ਜੋੜੀ ਬਣੂ।
ਹਾਂ, ਲਿਆ ਲਿਆ ਇੱਕ ਇਹ ਤੇ ਲਿਆ ਲਿਆ।
ਆਹਾ
ਇਹ ਕਿੰਨੇ ਦੰਦ ਹੈ?
ਇਹ ਛੇ ਦੰਦ ਹੀ ਹੈ।
ਇਹ ਵੀ ਜਵਾਨ ਹੈ ਬੱਕਰੀ, ਇਹ ਵੀ ਤੁਹਾਡੇ ਪਹਿਲੇ ਬੋਕ ਦੀ ਬੱਕਰੀ ਹੈ। ਪਤੰਦਰੋਂ ਬੜੀਆਂ ਪੱਠਾਂ ਪਾਲੀਆਂ ਤੁਸੀਂ ਨੇ, ਇੱਕੋ ਹੀ ਨਮੂਨੇ ਦੀਆਂ।
ਅਬਲਕ ਖਰਨਾ, ਅਬਲਕ,
ਉਹ ਲਿਆ ਬਾਈ ਫੜ ਕੇ ਇਹਦੇ ਨਾਲ, ਉਹਨੂੰ ਛੱਡ ਦਿਓ ਜੀ, ਇਹਦੇ ਤਾਂ ਹੋ ਗਈ,
ਅਬਲਕ ਖਰਨਾ ਹੈ,
ਹਾਂ ਜੀ।
ਇਹਦੇ ਲਵੇ ਲਾ ਇਹਨੂੰ।
ਆ ਲਿਆ ਪੱਠ।
ਅਬਲਕ ਖਰਨਾ ਇਹ।
ਹਾਂ ਦੇਖੋ ਜੀ, ਆ ਫੜੋ ਜੀ।
ਰਾਜੂ, ਆਮ ਪਾਕਿਸਤਾਨ ਦੇ ਵਿੱਚ ਹੁੰਦੀਆਂ ਇਹੋ ਜਿਹੀਆਂ ਬੱਕਰੀਆਂ ਦੇਖਣ ਨੂੰ ਮਿਲਦੀਆਂ।
ਪਾਕਿਸਤਾਨ ਚ ਤਾਂ ਜੀ ਹੁਣ ਆਈਆਂ ਹੀ ਹੈ ਵੀ ਨਹੀਂ ਛੇਤੀ, ਤੇ ਸਾਹੀਵਾਲ ਜ਼ਿਲ੍ਹੇ ਚ ਨੇ ਪਾਕਿਸਤਾਨ ਚ, ਜ਼ਿਲ੍ਹਾ ਸਾਹੀਵਾਲ।
ਅੱਛਾ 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 ਅੱਛਾ, ਮੈਂ ਵੀ ਹਾਂ ਹਾਂ।
ਸਾਰੇ ਪਾਕਿਸਤਾਨ ਚ ਨਹੀਂ ਹਨ ਬੱਕਰੀਆਂ, ਜਿਹੜਾ ਸਾਹੀਵਾਲ ਜ਼ਿਲ੍ਹਾ ਹੈ, ਉਹਦੇ ਚ ਬੱਕਰੀ ਬਹੁਤ ਕੰਮ ਦੀ ਦੇਖੀ ਮੈਨੇ।
ਅੱਛਾ,
ਹਾਂ, ਵੀਡੀਓ ਚ ਕਈ ਵਾਰੀ।
ਬਸ ਆਹੀ ਚੀਜ਼ਾਂ ਨੇ।
ਨਾ ਦੇਖੋ ਇੱਕੋ ਜਿਹੇ ਨੈਣ ਨਕਸ਼ੇ, ਇੱਕੋ ਹੀ ਚੀਜ਼ ਹੈ।
ਆਹੀ ਚੀਜ਼ਾਂ ਨੇ ਆਹੀ, ਜਦੋਂ ਇਹ ਵੀ ਪਾਕਿਸਤਾਨ ਚ ਹੀ ਆਈਆਂ ਹੋਈਆਂ ਹੋਣ ਤੁਹਾਡੀਆਂ, ਕਿਵੇਂ ਟਪਾ ਕੇ ਲਿਆਏ ਪਤੰਦਰਾ।
ਹਾਂਜੀ ਹਾਂਜੀ, ਮਾ ਵਾਹਿਗੁਰੂ ਦੀ ਕਿਰਪਾ ਹੀ ਆਪ ਹੀ।
ਪਾਕਿਸਤਾਨ ਤੋਂ ਵੀ ਉੱਤੋਂ ਦੀ ਕਰਤੀਆਂ ਤੇ ਤਾਂ ਹੱਦੇ ਲਾਤੀ। ਪਾਕਿਸਤਾਨੀ ਵੀ ਦੇਖ ਕੇ ਖੁਸ਼ ਹੋਣਗੇ, ਇਹਨਾਂ ਦਾ ਮਨੋਰੰਜਨ ਪੂਰਾ ਖੁਸ਼ ਹੋ।
ਹਾਂਜੀ ਹਾਂਜੀ,
ਜਿਉਂਦੇ ਰਹਿਣ ਵਿਚਾਰੇ ਪਾਕਿਸਤਾਨੀ ਭਾਈ ਵੀ, ਉਹਨਾਂ ਲਈ ਏਦੂ ਵੀ ਸਿਰਾ ਨੇ ਆਪਣੇ ਨੂੰ। ਪਰ ਇਹ
ਆ ਲਿਆ ਡੱਬੀ ਬਣਾ।
ਆਹ ਚਿੱਟੀ ਲੈ, ਉਹ ਸਾਈਕਲ ਜਿਹਾ ਕਿੱਧਰ ਗਿਆ?
ਤੋਤੇ ਦਾ ਬੱਚਾ ਹੈ।
ਉਹਦਾ ਅੰਦਰ ਬਾਕੀ ਉਹ ਅੰਦਰੋਂ ਲਿਆ, ਦੋਨੇ ਇੱਕੋ ਜਿਹੀਆਂ ਹੋ ਜਾਣੀਆਂ।
ਲਿਆ ਇੱਕ ਬੱਕਰੀ ਹੋਰ ਲਿਆ ਬਾਈ, ਫਿਰ ਦੋ ਕਾਲੀਆਂ ਲਈ ਉਹਦੇ ਜੀ ਪਰ ਲੰਗੜੀ ਹੈ ਜੀ। ਇਹ ਦੋਏ ਭੈਣਾਂ ਨੇ ਸਕੀਆਂ ਇੱਕ ਮਾਂ ਦੀਆਂ।
ਹਾਂਜੀ, ਇਹ ਦੋਨੇ ਭੈਣਾਂ ਨੇ। ਹਾਂ, ਇੱਕ ਮਾਂ ਦੀਆਂ। ਇਹ ਤਿੰਨ ਸੀਗੀਆਂ ਜੀ, ਇੱਕ ਨਾ ਇਹ ਨਾਲ ਦੀ ਮਰ ਗਈ ਸੀਗੀ ਆਪਣੇ ਕੋਲ।
ਇਹਨਾਂ ਦੀ ਮਾਂ ਹੈਗੀ?
ਹਾਂਜੀ, ਹੈਗੀ ਆ ਮਾਂ ਇਹਨਾਂ ਦੀ। ਇਹ 6-6 ਦੰਦ ਨਹੀਂ ਆ।
ਪਤੰਦਰਾ ਤੋਤਿਆਂ ਦੇ ਬੱਚੇ ਰੱਖੀ ਖੜੇ, ਜਮੀ ਤੋਤਿਆਂ ਦੇ ਬੱਚੇ। ਆਈਆਂ ਹੀ ਪਹਿਲਾਂ ਤੋਤਾ ਨਸਲ ਦੀਆਂ ਬੱਕਰੀਆਂ ਹੁੰਦੀਆਂ, ਇਹ ਅੰਬਰਸਰੀਆਂ ਪਿਓਰ ਬੀਟਲਾਂ ਤੇ ਨੇ ਤੋਤੇ ਬਣਾ।
ਹਾਂਜੀ ਹਾਂਜੀ, ਬਹੁਤ ਕੁਆਲਿਟੀ
ਅਬਲਕ ਨਸਲ ਹੈ।
ਆ ਪਿਓਰ ਅਬਲਕਾ ਨੇ, ਪਿਓਰ ਅਬਲਕਾ।
ਦੇ ਵਿੱਚ ਬਹੁਤ। ਹਾਂਜੀ,
ਛੱਡ ਦੋ ਜੀ, ਬਹੁਤ ਵਧੀਆ ਬਰੀਡ ਹੈ ਤੁਹਾਡੀ। ਇਹਨਾਂ ਦੀ ਮਾਂ ਦਿਖਾਉਂਗੇ ਜੀ?
ਹਾਂ, ਉਹ ਦਿਖਾ ਦਿੰਦੇ।
ਦਿਖਾਓ ਸਾਨੂੰ ਇਹਨਾਂ ਦੀ ਮਾਂ।
ਵੱਡੀ
ਆ ਜੀ।
ਆ ਗਈ।
ਆ ਜਾਂਦੀ।
ਇਹ
ਅੱਛਾ, ਇਹ ਇਹਨਾਂ ਦੀ ਮਾਂ ਹੈ।
ਹਾਂਜੀ।
ਬਹੁਤ ਲੰਬੀ ਹੈ ਜੀ, ਬਸ ਦੇਖ ਲਈ, ਛੱਡ ਦੋ, ਜਾਣ ਦੋ।
ਇਹ ਤਿੰਨ ਬੱਚੇ ਹੀ ਦਿੰਦੀ ਹੈ।
ਬਹੁਤ ਤਕੜੀ ਬੱਕਰੀ ਹੈ ਜੀ।
ਤਿੰਨ ਬੱਚੇ ਦਿੰਦੀ ਆ।
ਹਾਂ, ਤਿੰਨ ਬੱਚੇ ਦਿੰਦੀ ਹੈ, ਤਿੰਨੇ ਪੱਠਾਂ ਦਿੰਦੀ ਹੈ।
ਹੁਣ ਦੋ ਕਾਲੀਆਂ ਬੱਕਰੀਆਂ ਲੈ ਕੇ ਆ ਬਈ, ਬੜੀਆਂ ਬੜੀਆਂ। ਹੁਣ ਆਪਾਂ ਨੇ ਬੱਕਰੀਆਂ ਦੇ ਚੌੜੇ। ਹਾਂ ਜੀ, ਇਹ ਨਾਗਫਣੀਆਂ ਕਿੱਥੋਂ ਲੈ ਕੇ ਆਏ ਵੀ ਤੁਹਾਡੀਆਂ ਨੇ?
ਹਾਂਜੀ, ਇਹ ਵੀ ਆਪਣੀਆਂ ਹੀ, ਘਰ ਦੀਆਂ ਹੀ ਹੈ ਆਪਣੀਆਂ ਜੀ।
ਘਰ ਦਾ ਬਰੀਡਰ ਰੱਖਿਆ ਹੋਇਆ ਸੀ? ਅੱਛਾ ਜੀ, ਪਤੰਦਰੋਂ ਕਮਾਲ ਏ ਕਰਤੀ।
ਕੰਨ ਕੁੰਨ ਤੁਸੀਂ ਦੇਖ ਸਕਦੇ ਹੋ ਪੂਰੇ ਲੰਬਾਈ ਦੇ ਵਿੱਚ।
ਬਹੁਤ ਚੌੜੇ ਕਰੋ ਜੀ ਕੰਨ ਇਹਦੇ, ਚੌੜੇ ਪੂਰੇ।
ਉਧਰ ਨੂੰ ਕਰਦਾ ਚੌੜੇ ਐਂ
ਚੱਕ।
ਬਹੁਤ ਲੰਬੇ ਨੇ ਪਤੰਦਰੋਂ, ਅੱਧੇ ਗਜ ਗਜ ਦੇ ਕੰਨ ਨੇ ਐਡੇ ਐਡੇ।
ਕਰਾਂ।
ਪਿਓਰ ਬੱਕਰੀਆਂ ਨੇ ਜੀ, ਜੋੜੀ ਐਨ ਮਲਿਆਈ ਹੋਈ, ਪੂਰੀਆਂ ਜੋੜੀਆਂ ਮਲਿਆ ਮਲਿਆ ਰੱਖਦਾ ਬਾਈ।
ਹਾਂਜੀ, ਇਹਨੇ ਤਿੰਨ ਬੱਚੇ ਦਿੱਤੇ ਜੀ ਆਹ ਬੱਕਰੀ ਨੇ ਆਪਣੀ।
ਇਹਨੇ
ਹਾਂ,
ਅੱਛਾ ਜੀ,
ਮੌਜੂਦ ਨੇ ਤਿੰਨੇ,
ਇਹ ਇਹ ਵਾਰੀ ਤਿੰਨ ਬੱਚੇ ਦਿੰਦੀ ਹੈ,
ਇੱਕੋ ਹੀ ਨਕਸ਼ੇ ਦੀਆਂ ਨੇ, ਜਮਾ ਨਕਸ਼ੇ ਨੂੰ ਨਕਸ਼ਾ ਮਰਿਆ ਤਾਂ
ਇੱਕੋ ਹੀ ਨਕਸ਼ੇ ਦੀਆਂ ਸਾਰੀਆਂ ਡਿਜ਼ਾਈਨ।
ਤਿੰਨ ਤਿੰਨ ਬੱਚੇ ਦੇਣ ਵਾਲੀਆਂ।
ਕਿਸੇ ਪਾਸਿਓਂ ਕਰਮ ਵਾਲੀ ਦੀ ਘਾਟ ਨਹੀਂ।
ਹਾਂਜੀ,
ਦੋਏ ਜਣੋਂ ਇੱਕ ਨਮੂਨੇ ਦੀਆਂ ਨੇ, ਭੈਣਾਂ ਹੀ ਹੋਣ ਜਣੋਂ। ਕਮਾਵਾਂ ਤੀਆਂ ਨੇ ਜੀ ਅੱਡੋ ਅੱਡੀ,
ਨਹੀਂ ਇਹ ਅੱਡੋ ਅੱਡੀ ਹੈ ਜੀ।
ਨਕਸ਼ਾ ਇੱਕ ਹੈ ਜਮੀ।
ਨਕਸ਼ਾ ਤਾਂ ਫਿਰ ਆਏ ਹੁਣ ਗਾਹਾਂ ਅੱਗੇ ਬੱਕਰੇ ਹੁੰਦੇ ਨੇ ਜਿਹੜੇ ਆ ਜਾਂਦੇ ਆ।
ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਦਾ 4 ਲੀਟਰ ਹੈ ਜੀ, ਉਹਦੇ ਥੱਲੇ ਵੀ 4 ਲੀਟਰ ਆ, ਸੱਜਰ ਥੱਲੇ ਉਹ ਹੁਣ ਗੱਭਣ ਹੈ।
8 ਲੀਟਰ ਹੋ ਗਿਆ ਦੋਏ ਡੰਗਾਂ ਦਾ, ਇੱਕ ਇੱਕ ਬੱਕਰੀ ਦਾ,
ਹਾਂਜੀ, ਦੋਨਾਂ ਨਹੀਂ ਜੀ। ਹਾਂਜੀ, 4 ਲੀਟਰ ਇੱਕ ਬੱਕਰੀ ਦਾ ਜੀ, ਦੋਨੇ ਡੰਗਾਂ ਦਾ 2-2 ਲੀਟਰ।
ਦੋਏ ਡੰਗਾਂ ਦਾ। ਬਹੁਤ ਹੈ, ਬਹੁਤ ਹੈ, ਠੀਕ ਹੈ ਜੀ।
ਹਾਂਜੀ
ਇੰਨਾ ਤਾਂ ਖਰ ਦੇ ਦਿੰਦੀ ਹੈ ਬੱਕਰੀ।
ਹਾਂਜੀ ਹਾਂਜੀ।
ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਦੀਆਂ।
ਕਿਉਂ? ਹਾਂਜੀ,
ਇਹ ਪੱਠ ਇਹਨਾਂ ਦੀ ਹੈ ਜੀ।
ਹਾਂਜੀ, ਉਹ ਵੱਡੀ ਬੱਕਰੀ ਦੀ ਹੈ।
ਉਹ ਵੱਡੀ ਬੱਕਰੀ ਜਿਹੜੀ ਆਪਾਂ ਦਿਖਾਈ ਤਿੰਨ ਮੇਮਨੇ ਵਾਲੀ,
ਦਿਖਾਈ ਕੰਨ, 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 ਕੰਨ। ਕੰਨੇ ਪਤੰਦਰਾ ਬਹੁਤ ਗਜਬ ਦੇ ਨੇ, ਜਿਹੜਾ ਕੰਨੇ ਨਹੀਂ ਸੰਤਾ ਕਿਤੇ ਮਿਲਿਆ। ਇਹ ਵੀ ਤੋਤੇ ਦਾ ਹੀ ਬੱਚਾ ਹੈ।
ਤੋਤੇ ਵਰਗਾ ਜੀ।
ਆਲਾ ਕਹਿੰਦਾ ਪੱਠਾਂ ਪੱਠਾਂ ਬਹੁਤ ਪਾਲਣੀਆਂ ਔਖੀਆਂ ਨੇ, ਕਿਵੇਂ ਤਿਆਰ ਕਰੀਏ।
ਪੱਠਾਂ ਪਾਲਣੀਆਂ ਬਹੁਤ ਔਖੀਆਂ ਜੀ।
ਤੇ ਕ੍ਰਾਸ ਤਾਂ ਨਹੀਂ ਕਰਾਈ ਹਲੇ ਜੀ?
ਨਾ ਜੀ, ਕਰਾਈ।
ਨਹੀਂ, ਕ੍ਰੋਸ ਨਹੀਂ ਕਰਾਈ ਹਜੇ।
ਕੈ ਦੰਦ ਆ ਜੀ? ਦੰਦ ਦਿਖਾਓ।
ਦੋ ਦੰਦ ਹੋਊ ਜੀ।
ਦੰਦ ਦੋ ਹੋ ਗਈ, ਉਹ ਦੋ ਹੋ ਗਈ।
ਅੱਛਾ,
ਦੋ ਦੰਦ ਹੈ।
ਇਹ ਆਪਾਂ ਮੇਲਿਆਂ ਤੇ ਵੀ ਪਾਈ ਸੀ, ਪਹਿਲੇ ਨੰਬਰ ਤੇ ਆਉਂਦੀ ਰਹੀ ਆ।
ਨਿਆਮ ਜਿੱਤਿਆ ਨੇ, ਫੁੱਲੇ ਵਾਲ ਵੀ ਜਾਈ
ਹਾਂ ਆਉਂਦੀ ਰਹੀ।
ਹਾਂਜੀ ਹਾਂਜੀ।
ਫੂਲੇ ਵਾਲੇ ਨਿਆਮ ਜਿੱਤਿਆ ਤੀ
ਤੀ ਮੈਨੂੰ ਲੱਗਦਾ।
ਫੂਲੇ ਵਾਲੇ
ਦਾ, ਨਿਆਮ ਜਿੱਤਿਆ ਤੀ।
ਹਾਂਜੀ, ਨਾਮ ਜਿੱਤਿਆ ਜੀ।
ਫੂਲੇ ਵਾਲੇ ਵੀ ਜਿੱਤਿਆ ਸੀਗਾ ਨਾਮ ਜੀ ਇਹਨੇ, ਤੇ ਆਪਾਂ ਮੌਲਵੀ ਵੀ ਲੈ ਕੇ ਗਏ ਸੀਗੇ ਤੇ
ਅੱਛਾ,
ਪਹਿਲੇ ਨੰਬਰ ਤੇ ਆ ਗਈ।
ਜੰਡਾਂ ਵਾਲੇ ਵੀ ਲੈ ਕੇ ਗਏ।
ਹਾਂ, ਮੌਲਵੀ ਵਾਲੇ ਵੀ ਜਿੱਤੀ ਤੀ।
ਹਾਂ, ਮੌਲਵੀ ਤਾਂ ਜਿੱਤੀ ਤੀ ਇਹ।
ਹਾਂਜੀ ਹਾਂਜੀ, ਉੱਥੇ ਵੀ ਜਿੱਤੀ ਸੰਧੂ ਦੀ
ਹਾਂ, ਸੰਧੂ ਦੀ ਮੰਡੀ ਤੇ।
ਨਿਆਮ ਵਾਲੀ ਪੱਠ ਹੈ।
ਮੰਡੀ ਤੇ।
ਤੇ ਇਹਨੂੰ ਕ੍ਰਾਸ ਕਿੰਨੇ ਦੰਦ ਕਰਾਉਂਗੇ?
ਇਹਨੂੰ ਫਿਰ ਕਦ ਕਰਾਉਂਗੇ ਕਰੋ?
ਹੁਣ ਇਹ ਫੂਲੇ ਵਾਲੇ ਮੇਲੇ ਤੇ ਕੱਢਤੀ ਸੀਗੀ, ਉਹ ਪਿਛਲੇ ਨੰਬਰਾਂ 'ਚ ਕੱਢਤੀ ਸੀ, 5-6 ਨੰਬਰਾਂ 'ਚ।
ਬਸ 6 ਦੰਦ ਹੋ ਗਏ, ਕਰਾ ਦਾਂਗੇ।
ਤੇ ਹੁਣ ਇਹਦੇ ਨਾਲ ਦੀਆਂ ਪੱਠਾਂ
ਅੱਛਾ।
ਚੇ
ਇੱਥੇ ਆ ਕੇ
ਨਾ ਆਪਣੇ
ਕੁਛ ਵੀ ਹੈ, ਇੱਥੇ ਦਾ ਮੇਲਾ ਜਿੱਤੀ ਹੈ ਮੌਲਵੀ ਵਾਲੇ ਤਾਂ।
ਉਹ ਮਾਰ ਪਾ ਜਾਂਦੇ। ਮੌਲਵੀ ਵਾਲੇ ਤਾਂ ਜਿੱਤੀ ਆ, ਹੁਣ ਜਦੋਂ ਫੂਲੇ ਵਾਲਾ ਇਸ ਵਾਰ ਲੈ ਕੇ ਗਏ ਸੀਗੇ ਅਸੀਂ ਖੀਰੀਆਂ 'ਚ।
ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਉਧਰ ਉਧਰ ਘਾਟ ਨਹੀਂ ਹੈਗੀ।
ਹੁਣ ਨਾ ਤਾਂ ਐਡਾ ਕੰਨ ਹੈਗਾ, ਦੇਖ ਲਓ ਕਿਸੇ ਪਾਸੇ ਦੋ ਦੰਦ ਪੱਠ ਹੈ, 37 ਹੈਟ ਹੋਊ।
ਤੇ ਬਾਈ ਦੀ ਬੱਕਰੀ ਬਹੁਤ ਸਿਰੇ ਨੂੰ ਸਿਰਾ ਲੱਗਿਆ ਪਿਆ,
37 ਤੋਂ ਉੱਪਰ ਹੋਊ।
ਜ਼ਿਆਦੇ ਹੈ ਜੀ, 37.5 ਹੇਟ ਹੈ ਇਹਦੀ।
ਹਾਂਜੀ ਹਾਂਜੀ। ਤੇ ਇਹਦੇ ਨਾਲ ਦੀਆਂ ਜਿਹੜੀਆਂ ਫਸਟ ਸੈਕਿੰਡ ਕੱਢੀਆਂ ਨੇ, ਮੈਂ ਕਹਿਣਾ ਉਹ ਉੱਥੇ ਹੀ ਖੜ ਗਈਆਂ ਹੋਣੀਆਂ 34 35 ਦੇ।
ਤੇ
ਨਾ ਪਿਓਰ ਹੈ ਜੀ, ਇੱਕ ਨੰਬਰ।
ਇਹ ਹਜੇ ਭਰਾਈ ਨਹੀਂ ਜੀ, ਕਦ ਭਰਾਉਂਗੇ ਇਹਨੂੰ?
ਨਹੀਂ, ਹਜੇ ਨਹੀਂ ਭਰਾਈ ਜੀ, ਇਹਨੂੰ ਆਉਂਦੇ ਸਾਲ ਨੂੰ।
ਫਿਰ ਤਾਂ ਮਤਲਬ ਬੱਕਰੀ ਬਹੁਤ ਡਬਲ ਜਾਊ ਇਹ।
40 42 ਇੰਚ ਦੀ ਹੋਊ।
ਹਾਂਜੀ, ਬਹੁਤ ਅਸੀਂ ਡਬਲ ਹੀ ਬਣਾਉਣਾ ਚਾਹੁੰਦੇ ਹਾਂ ਬੱਕਰੀਆਂ ਜੀ, ਕਿਉਂ ਜੇ ਆਪਾਂ ਹੁਣ ਇਹਨੂੰ ਘਰਿਆ ਦਾਂਗੇ।
ਬੱਕਰੀ ਜਾਊ ਇਹ ਤੇਰੀ 40 46 ਦੇ ਇੰਚ ਤੇ
ਨਹੀਂ, 41 ਕ ਹੈਟ ਹੋ ਜੂਗੀ ਇਹਦੀ, 40 41।
42 ਤੱਕ ਪਹੁੰਚ ਜੂ ਜੀ, ਬੋਕ ਜਿੱਡੀ ਜਾਊ ਜੇ ਨਾ ਭਰਾਈ, ਸਾਨੂੰ ਪਤਾ ਹੈ।
ਹਾਂਜੀ ਹਾਂਜੀ ਹਾਂਜੀ, ਹੋ ਜਾਣੀ ਹੈ ਇੰਨੀ।
ਦੋ ਦੰਦੇ ਬਹੁਤ ਕੱਦ ਕਰ ਗਈ।
ਲੈ ਵੀ ਸਾਰਿਆਂ ਦੀ ਸ਼ਾਟ ਮਾਰ ਲੈ ਹੁਣ ਬਸ, ਵੀਡੀਓ ਵੀ ਬਹੁਤ ਵੱਡੀ ਹੋ ਗਈ।
ਹਜੇ ਹੋਰ ਦਿਖਾਉਣੇ ਆ, ਖੜ ਜਾ।
ਬਣਾ ਹੋਰ ਹੈਗੀਆਂ ਨੇ ਬੱਕਰੀਆਂ ਹਲੇ।
ਅੱਛਾ ਦਿਖਾ ਫਿਰ।
ਉਹ ਲਾਲਾ ਮਾਰੀ ਬੱਕਰੀ।
ਉੱਪਰ ਵਗ ਗਈਆਂ।
ਵਧੀਆ ਬਣਾ। ਬਸ ਬਸ ਸਰ ਗਿਆ, ਕੋਈ ਨਹੀਂ, ਆਪਣੀ ਮਾਲਕ ਨੇ ਸੁੱਖ ਰੱਖਤੀ ਨਹੀਂ।
ਰਾਜੂ, ਆਹ ਬੱਕਰੀ ਆਪਣੀ ਇਹ ਲੌਂਗੋਵਾਲ ਤੋਂ ਆਈ ਸੀਗੀ ਦੂਜੇ ਨੰਬਰ ਤੇ।
ਅੱਛਾ ਜੀ।
ਹਾਂ ਜੀ।
ਇਹ ਵੀ ਜੋੜੀ ਵਧੀਆ ਤੇਰੀ ਬਈ, ਖੁੱਲੇ ਹੱਡਾਂ ਦੀ ਆ, ਮੋਟੇ ਹੱਡਾਂ ਦੀ ਬੱਕਰੀ ਆ ਪੂਰੀ।
ਦੁੱਧ ਬਹੁਤ ਆ ਇਹਦੇ ਥੱਲੇ, ਬੱਕਰੀ ਥੱਲੇ 6 ਲੀਟਰ ਦੁੱਧ ਆ।
ਮੇਰਾ ਖਿਆਲ ਇਹ ਗੱਭਣਾ ਹੋ ਗਈ ਆ।
ਨਹੀਂ, ਇਹ ਤਾਂ ਤਾਜੀ ਸੂਈ ਵੀ ਆ ਹੁਣ।
ਨਾ ਜੀ, ਇਹਦਾ ਸੱਜਰ ਸੂਈ ਵੀ ਹੈ।
ਆਹਾ ਗੱਭਣ ਹੋ ਗਈ।
ਸੱਜਰ ਆ, ਇਹ ਗੱਭਣ ਹੈ।
ਇਹ ਗੱਭਣਾ ਜੀ ਬੱਕਰੀ।
ਹਾਂ, ਇਹਦੀ ਰੂਹੇ ਦੱਸਦੀ ਆ ਸਾਨੂੰ ਗੱਭਣ ਦੀ।
ਹਾਂ, ਇਹ ਗੱਭਣਾ ਬੱਕਰੀ।
ਹਾਂਜੀ ਹਾਂਜੀ।
ਇਹ ਹੈਗੀ ਆ 3-2.5 ਮਹੀਨੇ ਦੀ ਗੱਭ ਆ।
ਛੱਡ ਛੱਡ ਛੱਡ, ਜਾਂਦੇ ਜਾਂਦੇ। ਉਰਾਂ ਮੋੜੀ, ਉਰਾਂ ਮੋੜੀਆਂ ਬੱਕਰੀ।
ਹਣੇ।
ਐ ਨੂੰ ਉਰਾਂ ਕਰੀ। ਐ ਤੋਰੀ ਤੋਰੀ ਤੋਰੀ।
ਹਟ।
ਐਸ ਵਾਹ, ਬਸ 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 ਬਸ, ਬਣ ਗਈ ਵਧੀਆ।
ਇੱਧਰ ਨੂੰ ਚੱਲ ਇਹਨੂੰ।
ਇਹ ਵੀ ਤੁਹਾਡੇ ਹੀ ਹੈ ਜੀ?
ਇੱਧਰ ਚੱਲ ਇੱਧਰ।
ਹਾਂਜੀ ਹਾਂਜੀ, ਆਪਣਾ ਹੀ ਹੈ।
15 ਚੀਜ਼ਾਂ ਹੀ ਲੁਕੋ ਲੁਕੋ ਰੱਖੀ ਬੈਠਾ ਹੈ। ਇੱਕ ਤੋਂ ਇੱਕ ਇਹੋ ਜਿਹਾ ਕੱਢਦਾ ਨਵੇਂ
ਉਧਰ ਕਰਨਾ ਵਾਲਾ।
ਬਸ ਬਸ, ਖੜਾ ਕਰ ਦੋ।
ਤੋਂ ਨਵਾਂ। ਕਿੰਨਾ ਕੁ ਸ਼ੌਂਕ ਜਾਗ ਗਿਆ ਤੁਹਾਨੂੰ ਇਹਨਾਂ ਦਾ?
ਸ਼ੌਂਕ ਦਾ ਫੁੱਲ ਹੈ ਜੀ ਪੂਰਾ।
ਇਹਨਾਂ ਦੇ ਸ਼ੌਂਕ ਦੇ ਪੱਟੇ ਫਿਰਦੇ ਹੋ।
ਹਾਂਜੀ ਹਾਂਜੀ। ਚੀਜ਼ਾਂ ਫਿਰ ਐ ਨਾ, ਹੁਣ ਇੱਕ ਦੇਖਦੇ ਆ ਪਾਕਿਸਤਾਨ 'ਚ ਵੀ ਦੇਖਦੇ ਆ, ਹੋਰ ਸਟੇਟਾਂ 'ਚ ਵੀ ਦੇਖਦੇ ਆ ਚੰਗੀਆਂ ਨਸਲਾਂ, ਉੱਥੇ ਹੀ ਸ਼ੌਂਕ ਪੈਦਾ ਹੁੰਦੇ ਨੇਗੇ।
ਹਾਂ ਹਾਂ,
ਜੇ ਆਪਾਂ ਹੁਣ ਸਿੰਗੀ ਦੇਖ ਲਓ ਇਹਦਾ।
ਪਤੰਦਰੋਂ ਕਮਾਲ ਹੀ ਕਰਤੀ ਤੁਸੀਂ ਨੇ। ਮੱਥਾ ਵੀ ਪਾਕਿਸਤਾਨੀ ਬੱਕਰੇ ਜੋ ਹੈ ਇਹਦਾ ਹੈ।
ਹਾਂਜੀ ਹਾਂਜੀ। ਬਾਕੀ ਇਹ 6 ਦੰਦ ਆ ਜੀ।
ਸਿੰਗੀ ਬਹੁਤ ਵਧੀਆ ਹੈ। ਛੇ ਦੰਦ, ਇਹ ਤਾਂ ਕਾਠ ਹੋਰ ਕਰੂ ਜੀ ਹਜੇ।
6 ਦੰਦ। ਕਾਠ ਇਹ ਬਹੁਤ ਕਰ ਜਾਣਾ।
ਹਾਂ ਹਾਂ ਹਾਂ, ਐ ਮੋੜ ਕੇ ਮਾੜੀ ਜੀ ਫੋਟੋ ਕਰਾਓ ਜੀ ਸਮਾਰ ਕੇ।
ਜਾ।
ਤੁਸੀਂ ਹੱਡ ਹੀ ਦੇਖ ਲਓ ਕਿੰਨਾ ਮੋਟਾ ਇਹਦਾ।
ਕੰਨ ਛੱਡ ਦੋ ਉਰਲਾ। ਹਾਂ, ਮੋਟੇ ਹੱਡ ਦਾ ਬੱਕਰਾ ਹੈ, ਪੂਰਾ ਲੰਬਾ।
ਮੋਟੇ ਹੱਡ ਦਾ ਹੈ।
ਹਾਂਜੀ ਹਾਂਜੀ। ਸਿੰਗੀ ਦੇਖ ਲਓ ਕਿੰਨਾ ਚੌੜਾਈ ਦੇ ਵਿੱਚ ਹੈ, ਸਿੰਗ ਦੇਖੋ ਪਹਿਲਾਂ ਬੱਕਰੇ ਦਾ।
ਇੱਕ ਉਂਗਲ ਪੈਂਦੀ ਹੋਣੀ ਸਿੰਗ 'ਚ।
ਚਾਰ ਉਂਗਲਾਂ ਪੈਂਦੀਆਂ ਜੀ ਸਿੰਗ ਦੇ ਵਿੱਚ।
ਬਹੁਤ ਚੌੜਾ ਹੈ।
ਕਰਮਾਂ ਵਾਲੇ ਦਾ ਸਾਰਾ ਕੁਛ ਵਧੀਆ ਇਹਦਾ।
ਵਿਚਾਲੇ ਇੱਕ ਉਂਗਲ ਪੈਂਦੀ ਹੈ ਸਿੰਗ ਦੇ। ਮੋਟਾ ਪਿੱਛੋਂ ਪਤਲਾ।
ਮੋਟਾ ਹੂੰ।
ਪਿਓਰ ਸਿੰਗੀ ਦਾ।
ਸਟੈਂਡਰਡ ਹੀ ਬਹੁਤ ਹੈ, ਬਹੁਤ ਵਧੀਆ।
ਇਹ ਆਪਾਂ ਲੌਂਗੋਵਾਲ ਤੋਂ ਬੱਕਰੀ ਫਾਸਟ ਆਈ ਸੀ, ਉਹਦਾ ਬੱਚਾ ਹੈ ਦੁੱਧ ਚਵਾਈ ਦੇ ਵਿੱਚ।
ਅੱਛਾ, ਤੇ ਥੱਲੋਂ
ਥੱਲੇ ਹੀ ਬਹੁਤ ਵਧੀਆ ਬੱਕਰੇ ਦਾ।
ਲੌਂਗੋਵਾਲ ਆਪਾਂ ਪਹਿਲੀ ਵਾਰ ਬੱਕਰੀਆਂ ਚੋਈਆਂ ਸੀਗੀਆਂ ਉੱਥੇ, ਜਿੱਥੇ ਕਿ ਆਪਾਂ ਨੂੰ ਫਰਿੱਜ ਮਿਲਿਆ ਸੀਗਾ।
ਅੱਛਾ
ਇਹਦੀ ਮਾਂ ਨੇ ਫਰਿੱਜ ਹੀ ਜਿੱਤਿਆ ਸੀ ਉਹ।
ਅੱਛਾ ਜੀ, ਇਨਾਮ ਬਹੁਤ ਜਿੱਤੇ ਨੇ।
ਹਾਂ ਹਾਂ, ਨਾਮ ਬਹੁਤ ਜਿੱਤਿਆ। ਨਾਮ ਤਾਂ ਜਿੱਥੇ ਵੀ ਆਪਾਂ ਜਾਂਦੇ ਹਾਂ ਕੰਪੀਟੀਸ਼ਨ ਦੇ ਆਪਣੇ ਨੰਬਰ ਆਉਂਦੇ ਹੀ ਆਉਂਦੇ।
ਆਹ ਫਰਿੱਜ, ਆਹ ਕੂਲਰ, ਪੱਖੇ ਸਭ ਇਹਨਾਂ ਕਰਮਾਂ ਵਾਲੀਆਂ ਦੇ ਜਿੱਤੇ ਹੋਏ ਨੇ।
ਸਭ ਇਹਨਾਂ ਦੇ ਲਾਏ ਹੋਏ, ਤਾਂ ਹੀ ਇਹਨਾਂ ਤੇ ਲਾਏ ਵੇ ਆ, ਸਾਰੇ ਇਹਨਾਂ ਨੇ ਜਿਤਾਏ ਵੇ ਆ ਜੀ।
ਧੰਨਵਾਦ ਜੀ ਤੁਹਾਡੇ ਰੱਖਣ ਦੇ। ਮਾਲ ਬਹੁਤ ਵਧੀਆ ਬਾਈ ਦਾ ਰੱਖਿਆ ਸ਼ੌਂਕ ਨਾਲੇ,
ਪੱਠੂ
ਪੱਠਾ
ਤੇ ਘਰੇ ਆਈਆਂ ਨੂੰ ਵੀ ਬਹੁਤ ਸਮਾਨ ਪਾਉਣੇ ਹੋ।
ਆਹ ਪੱਠੂ ਦੀ
ਲਿਆਓ ਜੀ ਇੱਕ ਦੋ ਹੋਰ, ਦੋ ਚਾਰ ਪੱਠਾਂ।
ਪੱਠਾ ਫੜ ਲਿਓ।
ਹੈ
ਹੁਣ ਸਿੱਧੀਆਂ ਕਰ ਦੂਰ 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 ਦੂਰ,
ਚੱਲ।
ਭੈਣੀ, ਕੰਨ ਨਹੀਂ ਪਾਉਂਦੀ ਜਿਹੜੀ ਗੱਲ।
ਬਾਹਰ ਗੱਭੀ ਇਹਦਾ।
ਕੰਨ ਨਾ ਕਰੀ। ਇਹ ਵੀ ਜੋੜੀ ਹੈ ਜੀ ਰੱਖੀ ਤੁਹਾਡੀ, ਖੀਰੀਆਂ ਨੇ ਹਲੇ।
ਹਾਂਜੀ, ਇਹ ਵੀ ਜੋੜੀ ਹੈ। ਹਾਂ, ਖੀਰੀਆਂ ਹੈ ਜੀ ਇਹ।
ਬਹੁਤ ਪਤਲੀ ਸਿੰਗੀ ਦੀਆਂ ਪੱਠਾਂ ਨੇ ਤੇ ਨੱਕ ਨਕੌੜੇ, ਕੰਨ ਬਹੁਤ ਚੌੜੇ ਨੇ ਤੇ ਲੰਬੇਟ ਸਨੱਖ ਬਹੁਤ ਵਧੀਆ, ਸਿੰਗੀ ਬਹੁਤ ਵਧੀਆ।
ਬਹੁਤ ਆਈ ਕੰਮ।
ਆਪਾਂ ਸੁਨੱਖੀਆਂ ਚੀਜ਼ਾਂ ਹੀ ਰੱਖੀਆਂ ਜੀ ਸਾਰੀਆਂ।
ਤੇ ਇਹਦਾ ਪਤੰਦਰਾ ਜਮੀ ਕਮਾਲਾਂ ਕਰੀਆਂ ਪਈਆਂ ਨੇ ਜਿਵੇਂ ਪੇਟੀਆਂ ਚੋਂ।
ਇਹ ਆਉਣ ਵਾਲੇ ਸਮੇਂ 'ਚ ਇਹ ਦੱਸਣਗੀਆਂ ਬੱਕਰੀਆਂ ਅਸੀਂ ਹੈਗੀਆਂ।
ਹਾਂਜੀ, ਦੱਸਣੀਆਂ ਟਾਵੀਆਂ ਟਾਵੀਆਂ ਰਹਿ ਗਈਆਂ ਕਿਸੇ ਕਿਸੇ ਲਵੇ, ਜਿਹਨੂੰ ਕਿ ਉਹ ਸ਼ੌਂਕ ਹੈ।
ਹਾਂਜੀ ਹਾਂਜੀ, ਇਹ ਸਾਂਭ ਕੇ ਰੱਖੇ ਆ। ਮੈਂ ਹੀ ਕਹਿਣਾ ਹੁੰਦਾ ਸਾਰਿਆਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖ ਲਓ।
ਪਹਿਲਾਂ ਲੋਕਾਂ ਨੂੰ ਸੈਂਸੀ ਨੂੰ ਤੇ ਗੁੱਜਰ ਨੂੰ ਸ਼ੌਂਕ ਹੁੰਦਾ ਸੀ, ਪਰ ਕਮਾਲ ਮਾਂ ਦੇ ਪੁੱਤਾ ਤੁਹਾਨੂੰ ਜੱਟਾਂ ਨੂੰ ਵੀ ਬਹੁਤ ਤਕੜੇ ਸ਼ੌਂਕ ਹੋ ਗਏ। ਤੁਸੀਂ ਤਾਂ ਸਾਡੇ ਬੰਦਿਆਂ ਤੋਂ ਵੀ ਮੂਹਰ ਦੀ ਲੰਘੇ, ਬਹੁਤ ਤਕੜੇ ਸ਼ੌਂਕ ਨੇ ਤੁਹਾਨੂੰ।
ਸ਼ੌਂਕ ਤਾਂ ਫਿਰ ਬਰੀਡ ਹੈ ਨਾ, ਜੇ ਹੁਣ ਆਪਾਂ ਬਰੀਡ ਸਾਂਭ ਕੇ ਰੱਖਣੀ ਆ, ਆਪਣੇ ਪੰਜਾਬ ਦੇ ਵਿੱਚ ਰਹਿ ਜਾਣੀ, ਨਹੀਂ ਇਹ ਬਾਹਰ ਚਲੀ ਜਾਣੀ ਹੈ। ਜੇ ਅੱਜ ਆਪਾਂ ਰੱਖ ਲਾਂਗੇ ਇਹਨੂੰ ਰੱਖ ਲਾਂਗੇ।
ਵਾਹ ਜੀ ਵਾਹ, ਤੁਹਾਨੂੰ ਤਾਂ ਮਤਲਬ ਕਿ ਜੀ ਨਿਆਮ ਦੇਣ ਵਾਲਾ ਹੈ, ਬਾਹਰਲੀਆਂ ਸਟੇਟਾਂ ਤੋਂ ਜੇ ਕੋਈ ਸੁਣਦਾ ਗੁਣਦਾ ਹੋਵੇ, ਨਿਆਮ ਦੇਣ ਵਾਲੇ ਬੰਦੇ ਹੋ ਤੁਸੀਂ, ਜਿਹੜਿਆਂ ਨੇ ਤੁਸੀਂ ਬਰੀਡਾਂ ਆਪਣੇ ਪੰਜਾਬ 'ਚ ਸਾਂਭ ਸਾਂਭ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ, ਤਾਂ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਦੀ ਜਿਹੜੀ ਇਹ ਬਰੀਡ ਹੈ ਬੱਕਰੀਆਂ ਦੀ ਸਾਂਭ ਕੇ ਰੱਖੋ।
ਛੱਡ ਦਿਓ ਜੀ, ਛੱਡ ਦਿਓ। ਬਹੁਤ ਵਧੀਆ ਪੱਠਾਂ ਨੇ, ਇੱਕ ਨੰਬਰ ਨੇ ਜੀ, ਇਹ ਇੱਕ ਨੰਬਰ 'ਚ ਗਿਣੀਆਂ ਗਈਆਂ। ਅੱਛਾ, ਇਹ ਗਲਤ ਹੋ ਗਈ ਨੇ। ਇਹ ਵੀ ਜੀ ਜੋੜੀ ਬਣਾ ਕੇ ਰੱਖੀ ਹੋਈ ਹੈ।
ਹਾਂਜੀ, ਇਹ ਵੀ ਜੋੜੀ ਹੈ।
ਬਹੁਤ ਕੰਨਾਂ ਦੀ ਲੈਂਥ ਹੈ ਇਹਨਾਂ ਦੀ ਜੀ।
ਖੀਰੀਆਂ ਹੀ ਨੇ ਵੀ।
ਖੀਰੀਆਂ ਜੀ, ਖੀਰੀਆਂ।
ਖੀਰੀਆਂ ਹੀ ਇਹ ਵੀ
ਖੜ ਜਾ ਜੀ ਨਾ, ਉਹ ਲਾਉਣੇ ਉਹ।
ਇਹ ਵੇਚਣ ਦੇ ਵਾਸਤੇ ਤਾਂ ਨਹੀਂ ਹਨ ਜੀ, ਸੇਲ ਤਾਂ ਨਹੀਂ ਕਰਦੇ?
ਦੇਖ ਲਓ। ਨਾ ਨਾ, ਵੇਚਣ ਬਾਅਦ ਨਹੀਂ, ਨਹੀਂ ਸੇਲ ਨਹੀਂ, ਇਹ ਤਾਂ ਆਉਣ ਵਾਲੇ ਸਮੇਂ 'ਚ, ਇਹ ਤਾਂ ਆਉਣ ਵਾਲੇ ਸਮੇਂ 'ਚ ਮੈਂ ਮੇਲਿਆਂ ਤੇ ਚੋਣੀਆਂ 6-6 ਲੀਟਰ 7-7 ਲੀਟਰ ਕੱਢਣਾ ਇਹਨਾਂ ਥੱਲੋਂ।
ਤੇ ਕੁਛ ਵੀ ਦੇਵੇ ਕੀ, ਮੈਨੂੰ ਲੱਗਦਾ ਵੀ 10 12 ਰੱਖੀਆਂ ਹੋਈਆਂ ਤੁਹਾਡੀਆਂ।
ਇਹ ਹੈਗੀਆਂ 15-16 ਜੀ।
15, ਕਮਾਲ ਕਰਤੀ ਜੀ, ਹਰੇਕ ਨਹੀਂ ਰੱਖ ਸਕਦਾ।
ਹਾਂਜੀ, ਇਹ ਬਰੀਡ ਤਿਆਰ ਕਰੀ ਵੀ ਹੈ ਇਹ ਆਪਣੀ, ਇਹਨਾਂ ਤੋਂ 6-6 7-7 ਲੀਟਰ ਦੁੱਧ ਲੈਣਾ।
ਅੱਛਾ ਜੀ, ਦੁੱਧ ਪਿਆ ਪਿਆ ਪਾਲੀਆਂ ਇਹਨਾਂ ਦੇ ਹੱਥਾਂ ਨੂੰ ਚੱਟ ਰਹੀਆਂ ਨੇ।
ਹਾਂਜੀ, ਦੁੱਧ ਪਿਆ ਕੇ ਪਾਲੀਆਂ, ਬਾਕੀ ਊਂ ਵੀ ਸ਼ੌਂਕੀਆ ਤੌਰ ਤੇ, ਬਾਕੀ ਬਲੱਡ ਹੀ ਬਹੁਤ ਚੰਗਾ ਜੀ ਇਹਨਾਂ ਦਾ,
ਬਲੱਡ ਤਾਂ ਜੀ ਸਾਡੇ ਸਾਰੇ ਮਾਲ ਦਾ ਹੀ ਚੰਗਾ ਹੈ, ਇਹਦੀ ਸਿਫਤ ਹੀ ਨਹੀਂ ਕੋਈ ਦੇ ਸਕਦਾ ਅਸਲੀ।
ਬਲੱਡ ਲਾਈਨ ਚੰਗੀ ਹੈ। ਹੁਣ ਜਿਹੜੀ ਇਹਦੀ ਆਹ ਪੱਠ ਦੀ ਮਾਂ ਸੀਗੀ, ਇਹ ਤੁੰਗ ਵਾਲੀ ਤੋਂ ਫਸਟ ਆਈ ਸੀਗੀ। ਇਹਨੇ 5 ਲੀਟਰ 800 ਗ੍ਰਾਮ ਦੁੱਧ ਦਿੱਤਾ ਸੀਗਾ ਇਹਦੀ
ਦੁੱਧ
ਅੱਛਾ ਜੀ, ਦੋਏ ਡੰਗਾਂ ਦਾ।
ਮਾਂ ਨੇ। ਕੱਦ ਦੀ ਛੋਟੀ ਆ ਉਹ, ਤੇ ਦੁੱਧ ਸਾਰਿਆਂ ਨਾਲੋਂ ਵੱਧ ਦੇਤਾ ਸੀਗਾ।
ਇਹ ਜਿੰਨੀ ਛੋਟੀ ਉਨੀ ਖੋਟੀ, ਕਮਾਲ ਕਰ ਗਈ।
ਹਾਂਜੀ ਹਾਂਜੀ,
ਛੱਡ ਦੋ ਜੀ। ਹੋਰ ਹੈ ਨੇ।
ਹਾਂ ਇਹ ਵੀ ਉਹਨਾਂ ਦੇ ਹਾਂ ਦੀ।
ਹਾਂਜੀ, ਇਹ ਵੀ ਫਾਰਮ ਨੇ।
ਕੱਤੇ ਦੀਆਂ ਨੇ ਮਤਲਬ ਸਾਰੀਆਂ ਪੱਠਾਂ
ਦੁਨੀਆ ਕਹਿੰਦੀ ਹੈ ਮੈਂ ਜੋੜੀਆਂ ਬਣਾ ਲਾਂ,
ਹਾਂ, ਆਸੂ ਕੱਤੇ ਵਾਲੀਆਂ ਹੀ ਹੈ ਜੀ ਇਹ।
ਹਨਾ।
ਜੋੜੀਆਂ ਬਣਾ ਲਾਂ, ਦੁਨੀਆ ਕਹਿੰਦੀ ਹੈ ਮੈਂ ਜੋੜੀਆਂ ਬਣਾ ਲਾਂ, ਪਰ ਹਰੇਕ ਜੋੜੀਆਂ ਬਣਾ ਨਹੀਂ ਸਕਦੇ। ਜੋੜੀਆਂ ਬਣਾਉਂਦੇ ਬਣਾਉਂਦੇ ਨਾ ਸਾਡੇ ਵਰਗੇ ਮਰ ਗਏ, ਅੱਧ ਬੁੜੇ ਹੋ ਗਏ।
ਨਹੀਂ, ਡੇਰੇ ਦੂਰ ਆ ਜੀ।
ਪਰ ਧੰਨ ਮਾਂ ਦੇ ਪੁੱਤਾ ਜਿਹਨੇ ਤੇ ਜੋੜੀਆਂ ਘੋੜੀਆਂ ਬਣਾਤੀਆਂ। ਸ਼ਾਬਾਸ਼ ਤੇਰੇ ਬੱਕਰੀਆਂ ਰੱਖਣ ਦੇ।
ਹਾਂਜੀ ਹਾਂਜੀ
ਕੁਰਬਾਨੇ ਹੈ ਤੇਰੀ ਗੱਲ, ਹਰੇਕ ਬੰਦਾ ਐਡੀ ਮਜਬੂਰੀ ਖੇਚਲ ਕਰ ਨਹੀਂ ਸਕਦਾ ਜੀ।
ਹਾਂਜੀ, ਇਹ ਰੱਖਾਂਗੇ ਫੇਰ ਹੀ ਆਪਣੇ ਕੋਲ ਬਰੀਡ ਰਹਿਣੀ, ਨਹੀਂ ਤਾਂ ਬਾਹਰ ਚਲੀਆਂ ਜਾਣੀਆਂ ਸਾਰੀਆਂ ਬੱਕਰੀਆਂ,
ਨਹੀਂ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ ਬਾਈ ਪਿੰਡ ਬੇਗਾ ਲਹਿਰਾ ਤੋਂ, ਜਿਨ੍ਹਾਂ ਦਾ ਕਿ ਬਹੁਤ ਵੱਡਾ ਫਾਰਮ ਹੈ, ਬਹੁਤ ਵੱਡਾ ਕਈ ਸਾਲ ਦਾ ਕੰਮ ਛਿੜਿਆ ਹੈ।
ਫਿਰ ਆਪਣੇ ਕੋਲੇ ਕੀ ਰਹਿ ਜੂਗਾ? ਉਹੀ ਦੇਸੀ ਬੱਕਰੀਆਂ।
ਵਧੀਆ ਤੋਂ ਵਧੀਆ ਸਭ ਨੂੰ ਸਲਾਹ ਦੇਣਗੇ, ਵਧੀਆ ਤੋਂ ਵਧੀਆ ਮਾਲ ਰੱਖਿਆ ਹੈ ਤੇ ਵਧੀਆ ਇਹਨਾਂ ਦੀ ਕੁਆਲਿਟੀ ਦਾ ਮਾਲ ਹੈ।
ਉਹ ਦੋ ਬੱਕਰੀਆਂ ਉਹ ਲਿਆ,
ਚੰਗੇ ਤੋਂ ਚੰਗਾ ਪਸ਼ੂ ਰੱਖਣਗੇ, ਇਹ ਮਾੜੇ ਪਸ਼ੂ ਦੇ ਲਵੇ ਨਹੀਂ ਲੱਗਦੇ। ਕੋਈ ਨਹੀਂ, ਕੋਈ ਨਹੀਂ, ਬੋਲਦਾ।
ਆਹ ਜੋੜੀ ਦੇਖੋ,
ਹਾਂਜੀ ਹਾਂਜੀ, ਇਹ ਵੀ ਜੋੜੀ ਮਾਮਾ ਧੀਆਂ ਨੇ ਜੀ।
ਹਾਂਜੀ, ਮਾਵਾ ਦੀ ਹੈ ਜੀ।
ਇਹ ਮਾਮਾ ਧੀਆਂ ਜੀ।
ਇਹ ਵੀ ਨਮੂਨੇ ਨੂੰ ਨਮੂਨਾ ਉਤਰਿਆ ਪਿਆ ਜੀ ਜਮੀ।
ਇਹ ਪਹਿਲਾ ਸੂਆ ਸੂਈ ਹੈਗੀ ਹੁਣ ਦੁਬਾਰੇ।
ਪਤੰਦਰਾ ਹਰੇਕ ਨਸਲ ਦੀ ਬੱਕਰੀ ਰੱਖਦਾ ਤੂੰ, ਐਡਾ ਕਿੱਡਾ ਕੁ ਸ਼ੌਂਕ ਪੈਦਾ ਹੋ ਗਿਆ ਤੈਨੂੰ?
ਹਾਂਜੀ, ਹਰੇਕ ਰੰਗ ਦੀ ਬੀਟਲ ਨਸਲ। ਬਸ ਸ਼ੌਂਕ ਤਾਂ ਹੀ ਹੈ ਜੀ, ਦੁਨੀਆ ਹੀ ਜਿੱਤਣੀ ਆ ਸਾਰੀ।
ਪਾਲੀ ਕਹਿੰਦੇ ਨੇ ਤਾਂ ਹੱਥ ਲਾਤੀ, ਹਰੇਕ ਨਸਲ ਦੀ ਬੱਕਰੀ ਬਾਈ ਲਵੇ।
ਹਾਂਜੀ, ਹਰੇਕ ਨਸਲ ਦੀ ਹੈ ਬੱਕਰੀ, ਲਾਲ ਆ, ਲੋਹੀਆਂ ਜੀ, ਚਿੱਟੀਆਂ, ਡੱਬੀਆਂ।
ਕਿੱਥੋਂ ਲਿਆਉਂਦਾ ਇਹ ਬਈ? ਤੂੰ ਤਾਂ ਇਹਦੇ ਨਾਲ ਰਹਿਣਾ ਕੈ ਸਾਲ ਦਾ, ਇਹ ਬੰਦਾ ਕਿੱਥੋਂ ਲਿਆਉਂਦਾ ਬੱਕਰੀਆਂ ਯਾਰ?
ਅਸੀਂ ਜੀ ਆਪਦੇ ਜ਼ਿਆਦੇ ਪੈਦਾ ਕਰਦੇ ਹਾਂ ਘਰ। ਬਾਹਲੀ ਬੱਕਰੀ ਲੈਣੇ ਦਾ ਊਂ ਜਿਹੜੀ ਚੰਗੀ ਬੱਕਰੀ ਸਾਡੇ ਫਿੱਟ ਆ ਉਹਦਾ ਲੈ ਲੈਂਦੇ ਆ, ਊਂ ਵੱਧ ਤੋਂ ਵੱਧ ਪੱਠੇ ਹੀ ਰੱਖਦੇ ਆ।
ਹੱਦ ਲਾਤੀ ਯਾਰ ਇਹ ਬੰਦੇ ਨੇ। ਇਹ ਪੱਠਾਂ ਰੱਖਦਾ ਹੈ, ਮੇਮਨੇ ਨਹੀਂ ਛੇਤੀ ਵੇਚਦਾ, ਪੱਠਾ ਨਹੀਂ ਵੇਚਦਾ, ਕਮਾਈ ਕਾਹਦੀ ਖਾਂਦਾ ਹੈ?
ਹਾਂ,
ਦੁੱਧ ਦੱਧ ਵੇਚਦਾ ਉਹ।
ਬਸ ਕਮਾਈ ਐ, ਦੁੱਧ ਵੇਚੀ ਜਾਂਦੇ ਜੀ, ਟਾਈਮ ਪਾਸ ਹੋ ਜਾਂਦਾ ਵਿੱਚ ਹੀ।
ਕਮਾਲ ਕਰਤੀ ਬੰਦੇ ਨੇ ਬਈ ਇਹਨਾਂ ਤੇ।
ਹਾਂ ਹਾਂਜੀ, ਇਹਨਾਂ ਦੇ
ਐਡਾ ਤਕੜਾ ਸਿਸਟਮ ਹੈ ਬੰਦੇ ਦਾ, ਸ਼ੌਂਕ ਬਹੁਤ ਤਕੜਾ ਹੈ ਬੰਦੇ ਨੂੰ।
ਪੈਸੇ ਇਹਨਾਂ ਨੂੰ ਖਵਾਉਣੇ ਅਸੀਂ ਤਾਂ।
ਹਾਂ ਜੀ, ਖਵਾਉਂਦਾ ਜ਼ਰੂਰ, ਮੈਨੂੰ ਤਾਂ ਲੱਗਦਾ ਵੀ ਦਾਣਾ ਫੱਕਾ ਹੀ ਪਾਉਂਦਾ ਹੋਊ ਇਹਨਾਂ ਨੂੰ।
ਰਾਜੂ, ਐ ਨਾ ਹੁਣ ਮੈਂ ਬਰੀਡ ਤੇ ਕੰਮ ਕਰਾਂ, ਮੈਂ ਦੁੱਧ ਤੇ ਜ਼ਿਆਦਾ ਡਿਪੈਂਡ ਆ।
ਸਾਰਾ ਕੁਝ ਕਰਦੇ ਆਂ ਜੀ।
ਮੈਨੂੰ ਕੱਦ ਤੇ ਕੋਈ ਮਤਲਬ ਨਹੀਂ, ਮੈਨੂੰ ਬੱਕਰੀ ਦਾ ਕੱਦ ਚਾਹੇ 40 ਇੰਚ ਹੈ, ਚਾਹੇ 36 ਇੰਚ ਹੈ, 35 ਇੰਚ ਹੈ,
ਧਾਰਾਂ ਚਾਹੀਦੀਆਂ ਬਿਲਕੁਲ।
ਆਪਾਂ ਨਸਲ ਦੇਖਣੀ।
ਮੈਂ ਬੱਕਰੀ ਦਾ ਖੂਨ ਦੇਖਣਾ ਵੀ ਬੱਕਰੀ ਕਿੰਨਾ ਦੁੱਧ ਕੱਢਦੀ ਹੈ। ਮੈਂ ਇਹ ਨਹੀਂ ਦੇਖਣੀ ਵੀ ਉਹ ਕੱਦ ਦੀ ਛੋਟੀ ਆ ਜਾਂ ਵੱਡੀ ਆ।
ਬਲੱਡ ਲਾਈਨ ਇੱਕ ਹੀ ਰੱਖਦੇ ਆ।
ਵਿੱਚ ਕਹਿੰਦਾ ਹੁੰਦਾ ਕਾਲੀਆਂ ਚਾਹੀਦੀਆਂ 40 ਇੰਚ ਵਾਲੀਆਂ, ਪਰ ਆਪਾਂ ਦਾ ਮੈਂ ਤਾਂ ਦੁੱਧ ਤੇ ਡਿਪੈਂਡ ਆ ਵੀ ਆਪਾਂ ਨੂੰ ਬੱਕਰੀ ਥੱਲੋਂ ਦੁੱਧ 5 ਲੀਟਰ ਮਿਲ ਜੇ, 4 ਲੀਟਰ ਮਿਲ ਜੇ, ਚਾਅ ਚੜ੍ਹ ਜਾਣਾ ਵੀ ਆਪਣੀ ਬੱਕਰੀ ਨੇ ਦੁੱਧ ਇੰਨਾ ਕੱਢਤਾ ਤੇ ਆਪਣੀ ਦਿਹਾੜੀ ਪੈਂਦੀ ਹੋਊਗੀ।
ਧੰਨਵਾਦ ਜੀ ਤੁਹਾਡਾ। ਲੈ ਕਰੋ, ਵੱਡਾ ਬੋਕ ਲਿਓ ਆ।
ਚੱਲ।
ਇਹ ਕੁਲਦੀਪ ਜੀ, 42 ਇੰਚ ਦੀ ਬੱਕਰੀ ਕਿੱਥੋਂ ਥਈ ਹੈ ਤੈਨੂੰ? ਕਬ ਦੀ ਰੱਖੀ ਹੋਈ ਹੈ?
ਇਹ ਆਪਦੀ ਰੱਖੇ ਹੋਏ, ਪੁਰਾਣਾ ਰਵਾ ਆਪਣੇ ਕੋਲ।
ਅੱਛਾ ਜੀ।
ਹਾਂਜੀ, ਹੁਣ ਇਹ ਦੰਦ ਘਸਾ ਗਈ ਹੈ। ਹਾਂ ਜੀ, ਇਹਦੀਆਂ
ਅੱਛਾ, ਕੋਈ ਛੇਲੀਆਂ ਛੁਲੀਆਂ ਰੱਖੀਆਂ ਇਹਦੀਆਂ?
ਹਾਂਜੀ, ਹੈਗੀਆਂ ਸੀਗੀਆਂ।
ਛੇਲੀਆਂ ਹੈਗੀਆਂ ਆਪਣੇ ਕੋਲੇ ਛੇਲੀਆਂ।
ਬਾਕੀ ਲੋਕ ਲੈ ਗਏ।
ਹਾਂਜੀ ਹਾਂਜੀ, ਬਾਕੀ ਮਾਹੀ ਨੰਗਲ ਵਾਲੇ ਚਹਿਲ ਕੋਲੇ ਵੀ ਹੈਗੀਆਂ ਇਹਦੀਆਂ ਛੇਲੀਆਂ।
ਹਾਂ, ਮੈਨੂੰ ਪਤਾ ਇਹਦੀਆਂ ਛੇਲੀਆਂ ਬਹੁਤ ਲੋਕ ਲੈ ਗਏ ਤੇਥੋਂ। ਇੱਕ ਦੋ ਹੀ ਜਿਹਦੀ ਆਪ ਵੀ ਰੱਖ ਲਈ ਹੋਣੀ ਤੇ।
ਹਾਂਜੀ ਹਾਂਜੀ, ਹਾਂ ਇਹ ਤਾਂ ਹੈਗੀਆਂ ਆਪਣੇ ਕੋਲੇ, ਹੁਣ ਵੀ ਦੁਬਾਰੇ ਗੱਭਣ ਆ ਇਹ।
42 ਇੰਚ ਹੈ ਪੂਰੀ ਇਹ ਬੱਕਰੀ।
ਹੁਣ ਇਹ 2.5 ਮਹੀਨਿਆਂ ਦੀ ਗੱਭਣ ਹੋ ਗਈ
ਨਾ ਜੀ, ਬਹੁਤ ਵਧੀਆ ਨਸਲ ਦੀ ਬੱਕਰੀ ਹੈ ਤੇਰੀ। ਊਂ ਤਾਂ ਤੇਰਾ ਮਾਲ ਇਹ ਸਾਰਾ ਵਧੀਆ ਹੈ, ਪਰ ਇਹ ਥੋੜੀ ਥੋੜੀ ਜਿਹੀ ਹੋਰ ਵੀ ਵਧੀਆ ਚ ਹੈ।
ਹੁਣ। ਬਾਕੀ ਹਾਂਜੀ ਹਾਂਜੀ, ਵਧੀਆ ਕੁਆਲਿਟੀ।
ਸਿਰੇ ਨੂੰ ਸਿਰਾ ਲਾਇਆ ਪਿਆ ਤੇਰਾ।
ਹਾਂਜੀ ਹਾਂਜੀ,
ਧੰਨਵਾਦ ਜੀ ਤੁਹਾਡੇ ਕੁਲਦੀਪ ਜੀ। ਇੱਧਰ ਆ ਜਾਓ।
ਇਹ ਰੰਗ ਨਹੀਂ ਛੇਤੀ ਮਿਲਦਾ।
ਇਹ ਰੰਗ ਨਹੀਂ ਛੇਤੀ ਮਿਲਦਾ ਜਿਹੜਾ ਤੁਸੀਂ ਆਹ ਲਈ ਫਿਰਦੇ ਹੋ।
ਇਹ ਆ ਮੱਖੀ ਚੀਨੀ ਆ ਗਈ ਜੀ,
ਇਹਨੂੰ ਮੱਖੀ ਚੀਨੀ ਕਹਿ ਲੋ ਤੇ ਬਾਕੀ ਇਹ ਰੋਜ਼ ਰੰਗੀ ਵੀ ਵੱਜਦੀ ਹੈ ਵਿੱਚ।
ਹਾਂ, ਡੱਬੀਆਂ 'ਚ ਵੀ ਆ ਗਈ ਬਸ
ਰੋਜ਼ ਰੰਗੀ ਵੀ ਬਾਈ ਜੀ।
ਇਹ ਡੱਬੀਆਂ 'ਚ ਵੀ ਰੰਗ ਕਈ ਪੈਂਦੇ ਨੇ।
ਸਾਰਾ ਹੀ। ਹਾਂ ਹਾਂ, ਸਾਰੇ ਹੀ ਆ।
ਹਾਂਜੀ ਹਾਂਜੀ
ਇਹ ਰੋਜ਼ ਰੰਗੀ ਵੀ ਕਹਿੰਦੇ ਨੇ ਇਹਨੂੰ।
ਰੋਜ਼ ਰੰਗੀ ਜਾਂ ਫਿਰ ਆਹ ਗੱਲ ਵਿੱਚ ਆ ਗਿਆ ਨਾ ਦਾ ਰੰਗ ਯਾਰ, ਮੱਖੀ ਚੀਨੀ ਵੀ ਆ ਗਈ, ਰੋਜ਼ ਰੰਗੀ ਵੀ, ਡੱਬੀਆਂ 'ਚ ਵੀ ਪੈ ਗਈ।
ਹਾਂਜੀ ਹਾਂ, ਤੇ ਕੱਦੇ ਬਹੁਤ ਹੈ ਬੱਕਰੀ ਦਾ।
ਹਾਂ, ਕੱਦ ਬਹੁਤ ਹੈ ਜੀ।
ਇਹ ਹੁਣ ਸੂ ਵੀ ਗੱਭਣ ਹੈ ਜੀ।
ਹਾਂਜੀ, 40 41 ਇੰਚ ਇਹ ਹੋਊ, 40 41 ਇੰਚ ਜੀ।
ਗੱਭਣ ਆ ਜੀ।
ਅੱਛਾ ਜੀ,
ਹਾਂਜੀ,
ਹਾਂਜੀ, 3 ਮਹੀਨੇ ਦੀ ਗੱਭ ਆ ਜੀ ਬੱਕਰੀ।
ਹਾਂ ਹੈ ਜੀ 40 41 ਆਰਾਮ ਨਾਲ ਜੀ, 41 ਇੰਚ ਬੱਕਰੀ।
3 ਮਹੀਨੇ ਦੀ ਗੱਭਣ ਹੈ।
ਹਾਂ ਜੀ, ਹੈਗਾ ਇਹਨਾਂ ਦਾ।
ਬਾਕੀ ਮੇਰਾ ਖਿਆਲ ਇਹ ਆਪਾਂ ਨੇ ਪਿਛਲੀ ਮੰਡੀ ਤੁਸੀਂ ਨੇ ਮੇਰਾ ਖਿਆਲ ਇਹ ਲੱਖ ਸਵਾ ਲੱਖ ਦੀ ਲਈ ਤੀ।
ਹਾਂ, ਇਹ ਲਈ ਹੈ ਜੀ ਬੱਕਰੀ ਆਪਾਂ ਪਿਛਲੀ ਮੰਡੀ।
ਹਾਂ, ਸਾਨੂੰ ਪਤਾ ਉੱਥੇ ਸੌਦਾ ਹੋਇਆ। ਹੁਣ ਵੇਚਣੀ ਹੈ ਜੀ ਇਹ ਤੁਸੀਂ?
ਨਹੀਂ, ਆਪਾਂ ਸੇਲ ਨਹੀਂ ਕਰਨੇ, ਆਪਾਂ ਤਾਂ ਬੱਚਿਆਂ ਖਾਤਰ ਹੀ ਲਈ ਹੈ।
ਆਪਾਂ ਰੱਖਣ ਖਾਤਰ ਹੀ ਲਈ ਆ।
ਇਹਦੇ ਬੱਚੇ ਤਿਆਰ ਕਰੋਗੇ?
ਹਾਂਜੀ ਹਾਂਜੀ, ਆਪਣੇ ਕੋਲ ਇਹ ਰੰਗ ਹੈ ਨਹੀਂ ਸੀਗਾ ਪਹਿਲਾਂ, ਇਸ ਰੰਗ ਦੇ ਬੱਚੇ ਤਿਆਰ ਕਰ।
ਠੀਕ ਹੈ ਜੀ, ਠੀਕ ਹੈ ਜੀ। Raju Goat Farm Dirba Punjab. ਧੰਨਵਾਦ ਬਾਈ ਕੁਲਦੀਪ ਦਾ, ਜਿਨ੍ਹਾਂ ਨੇ ਕਿ ਸਾਤੋਂ ਵੀਡੀਓ ਬਣਵਾਈ ਤੇ ਐਡੀ ਦੂਰੋਂ ਬੁਲਾਏ, ਉਪਰਾਲਾ ਚੱਕਿਆ। ਧੰਨਵਾਦ ਇਹਨਾਂ ਦੇ ਫਾਰਮ ਦਾ। ਤੇ ਬਾਕੀ ਗੱਲ ਕਰਦੇ ਹਾਂ ਜੀ, ਸੋਮਵਾਰ ਬੇਗਾ ਲਹਿਰਾ ਮੰਡੀ ਹੈ ਇਹਨਾਂ ਦੀ, ਹੁੰਮ ਹੁਮਾ ਕੇ ਸਾਰੇ ਭਾਈਆਂ ਨੇ ਪਹੁੰਚਣਾ ਹੈ।
ਹਾਂਜੀ ਬਾਈ ਜੀ, ਸਾਰੇ।
ਹਾਂ, ਹਰ ਸੋਮਵਾਰ ਮੰਡੀ ਲੱਗਦੀ ਹੈ ਇਹਨਾਂ ਦੀ। 1.5 ਸਾਲ ਹੋ ਗਏ ਮੰਡੀ ਚੱਲਦੀ ਨੂੰ। ਬਹੁਤ ਵਧੀਆ ਕੁਆਲਿਟੀ ਦੇ ਪਸ਼ੂ ਆਉਂਦੇ ਨੇ ਇਹਨਾਂ ਦੀ ਮੰਡੀ ਦੇ ਵਿੱਚ। ਬੱਕਰੀਆਂ ਰੱਖਣ ਵਾਲੀਆਂ, ਛੇਲੇ ਪਾਲਣ ਵਾਲੇ, ਛੇਲੀਆਂ ਪਾਲਣ ਵਾਲੀਆਂ, ਵਧੀਆ ਤੋਂ ਵਧੀਆ ਮਾਲ ਆਉਂਦਾ ਹੈ। ਕਿਉਂਕਿ ਵਪਾਰੀ ਬਾਈ ਦੂਰੋਂ ਦੂਰੋਂ ਜ਼ਰੂਰ ਆਓ, ਮੰਡੀ ਦੀ ਆਪਾਂ ਰੌਣਕ ਵਧਾਈਏ ਤੇ ਮੰਡੀ ਦਾ ਬੜਾ ਬੜਾ ਧੰਨਵਾਦ ਕਰੀਏ। ਸਾਰੀ ਸੁਵਿਧਾ ਹੈ, ਲੰਗਰ ਪਾਣੀ, ਚਾਹ ਪਾਣੀ, ਸਾਰਾ ਕੁਝ ਮਿਲਦਾ ਇੱਥੇ, ਰੋਟੀ ਪਾਣੀ ਤੇ ਵਧੀਆ ਤੰਬੂ ਲੱਗੇ ਹੋਏ ਨੇ ਮੰਡੀ ਦੇ ਵਿੱਚ। ਉੱਚਾ ਥਾਂ ਹੈ, ਮੀਂਹ ਤੋਂ ਕਣੀ ਤੋਂ ਬਚੋ, ਬੈਠਣ ਨੂੰ ਮੰਜੇ ਕੁਰਸੀਆਂ, ਸਾਰਾ ਪ੍ਰਬੰਧ ਹੈ ਬਾਈ ਦਾ। ਧੰਨਵਾਦ ਬਾਈ ਕੁਲਦੀਪ ਦੇ, ਜਿਨ੍ਹਾਂ ਨੇ ਐਡਾ ਉਪਰਾਲਾ ਕਰਿਆ।